ਕਿ ਇਹ ਮਨੁੱਖ ਜਨਮ ਬੜਾ ਹੀ ਕੀਮਤੀ ਹੈ। ਇਹ ਸਰੀਰ ਦੇਖੋ ਮਰ ਜਾਂਦਾ ਹੈ, ਤੇ ਅਗਰ ਤੁਸੀਂ ਜ਼ਿੰਦਗੀ 'ਚ ਇੱਕ ਲੱਖ ਕਰੋੜ ਰੁਪਇਆ ਵੀ ਕਮਾਇਆ ਹੈ, ਤੁਸੀਂ ਇੱਕ ਲੱਖ ਕਰੋੜ ਦੇ ਦਿਓ, ਇੱਕ ਮਿੰਟ ਨਹੀਂ ਮਿਲੇਗਾ ਜ਼ਿੰਦਗੀ ਦਾ। ਸੋਲਾਂ ਸਾਲ ਪਹਿਲੇ ਮੈਂ ਵੀ ਉਹੀ ਸੰਸਾਰ ਦੇ ਅੰਦਰ ਮਾਇਆ ਵਿੱਚ ਗੁੰਮ ਸੀਗਾ, ਸੈਲਫਿਸ਼ ਜਿਹਨੂੰ ਕਹਿੰਦੇ ਵੀ ਆਪਣੇ ਲਈ ਸਿਰਫ ਰਹਿਣਾ ਹੈ। ਸਰੀਰ ਸਿਰ ਦੇ ਵਾਲ ਤੋਂ ਪਾਉ ਦੇ ਨਖੂਨ ਤੱਕ ਤੇਰਾ ਕੁਝ ਵੀ ਨਹੀਂ ਹੈਗਾ, ਇੱਥੇ ਤੱਕ ਤੇ ਦਿਮਾਗ ਵੀ ਤੇਰਾ ਨਹੀਂ ਹੈ, ਤੇ ਤੂੰ ਕਿਸ ਨੂੰ ਕਹਿ ਰਿਹਾ ਹੈ ਕਿ ਮੈਂ? ਕਿਉਂਕਿ ਇਹ ਸਰੀਰ ਤੇ ਤੇਰਾ ਬਣਾਇਆ ਹੈ ਨਹੀਂ। ਪਤਾ ਨਹੀਂ ਸੀ ਜ਼ਿੰਦਗੀ ਕਦੋਂ ਚਲੀ ਜਾਏ। ਡਾਕਟਰ ਨੇ ਕਿਹਾ ਸੀ ਭਾਈ ਪਾਣੀ ਸਬਜ਼ੀ ਖਾਈ, ਨਮਕ ਛੂਣਾ ਨਹੀਂ ਹੈ।
ਡਰ ਪੈ ਗਿਆ ਸੀ।
ਡਰ ਤੇ ਕਿਧਰੇ ਮੌਤ ਆ ਜਾਏਗੀ। ਫਿਰ ਟ੍ਰੇਨਾਂ 'ਚ ਡੱਬਿਆਂ 'ਚ ਜਾ ਜਾ ਕੇ, ਫਲਾਈਟਾਂ ਦੇ ਅੰਦਰ ਖੜੇ ਹੋਕਰ ਮੈਂ ਦੁਨੀਆ ਨੂੰ ਉਹੀਓ ਸਾਰਾ ਗਿਆਨ ਕਿ ਇੱਕ ਹੈ ਸਭ, ਹਉਮੈ ਨਾ ਕਰੋ, ਖੇਲ ਖੇਲਣ ਲਈ ਆਏ ਹੈਗੇ ਆ ਤੇ ਇੱਥੇ ਅਟੈਚ ਨਾ ਹੋ ਜਾਓ। ਤੇ ਰੱਬ ਨੇ ਸਾਰਾ ਖੇਲ ਜੋ ਬਣਾਇਆ ਹੈ, ਉਹ ਗੁਰੂ ਸਾਹਿਬ ਕਹਿ ਕੇ ਗਏ, ਸਮਝ ਲਓ। ਤੇ ਉਹਨਾਂ ਦੀ ਇੱਕ ਲਾਈਨ ਗੁਰੂ ਸਾਹਿਬ ਦੀ ਬਹੁਤ ਹੀ ਗਹਿਰੀ ਸੀਗੀ ਕਿ ਕੁਝ ਛੱਡਣਾ ਨਹੀਂ ਹੈ ਭਾਈ, ਕੁਝ ਛੱਡਣਾ ਪਾਉਣ ਦੀ ਸ਼ਰਤ ਨਹੀਂ ਹੈ। ਤੇ ਖਿਲੰਦੀਆਂ ਹਸੰਦੀਆਂ ਖਾਵੰਦੀਆਂ ਵਿੱਚੋਂ ਹੋਏ ਮੁਕਤ। ਤੇ ਫਿਰ ਇਹ ਲਾਈਨ ਜਿਹੜੀ ਅੱਜ ਨੌਜਵਾਨ ਤੇ ਫਿੱਟ ਹੈ। ਇਹ ਕੋਈ ਨਹੀਂ ਮਿਲਿਆ ਮੈਨੂੰ ਸੋਲਾਂ ਸਾਲ ਹੀ ਜੋ ਕਹੇ ਮੈਨੂੰ ਜਿੰਦਾ ਗੁਰੂ ਨਾਨਕ ਦੇਵ ਨਾਲ ਮਿਲਣਾ ਹੈ, ਜਾਂ ਜਿੰਦਾ ਕ੍ਰਿਸ਼ਨ ਨਾਲ ਮਿਲਾ ਦਿਓ, ਜਾਂ ਜਿੰਦਾ ਰਾਮ ਨਾਲ ਮਿਲਾ ਦਿਓ, ਜਿੰਦਾ ਮੈਨੂੰ ਮਹਾਵੀਰ ਨਾਲ ਮਿਲਾ ਦਿਓ। ਤੇ ਕੋਈ ਉਹਨੂੰ ਮਿਲਣਾ ਹੀ ਨਹੀਂ ਚਾਹੁੰਦਾ। ਤੇ ਮੈਂ ਤੇਰੇ ਦਾਸਾਂ ਦਾ ਦਾਸ ਕਿ ਰੱਬ ਨੇ ਸਭ ਬਣਾਇਆ ਹੈ, ਖੇਲ ਸਾਰਾ ਸਜਿਆ ਹੋਇਆ ਹੈਗਾ, ਤੂੰ ਇਹਨਾਂ ਆਪਣਾ ਰੋਲ ਅਦਾ ਕਰ ਨਾ ਭਾਈ। ਤੈਨੂੰ ਰੋਲ ਮਿਲਿਆ ਬੇਟੇ ਦਾ, ਬੇਟੀ ਦਾ, ਪਤੀ ਦਾ, ਪਤਨੀ ਦਾ, ਭਾਈ ਦਾ, ਬਹਿਨ ਦਾ, ਸੇਠ ਦਾ, ਨੌਕਰ ਦਾ, ਰੋਲ ਕਰ। ਅੰਤ ਵਿੱਚ ਸ਼ਮਸ਼ਾਨ ਵਿੱਚ ਚਲਾ ਜਾਣਾ, ਮਿੱਟੀ ਹੋ ਜਾਣਾ। ਮੌਤ ਰਿਜ਼ਲਟ ਹੈ। ਜਿੱਦਾਂ ਹੁੰਦਾ ਰਿਜ਼ਲਟ ਕੀ ਆਇਆ ਬਈ ਸਾਲ ਬਾਅਦ ਉਹ ਦੱਸੇਗਾ। ਮੌਤ ਰਿਜ਼ਲਟ ਹੈ। ਮੌਤ ਦੇ ਟਾਈਮ ਅਗਰ ਤੂੰ ਰਿਲੈਕਸ ਵਿੱਚ ਨਹੀਂ ਹੈ, ਤੇਰੀ ਸੰਸਾਰ ਦੀ ਕੋਈ ਇੱਛਾ ਹੈਗੀ ਹੈ, ਤੇ ਤੂੰ ਜਨਮ ਲੈ ਕੇ ਇੱਥੇ ਆਏਗਾ, ਕਿਉਂਕਿ ਹਰ ਇੱਛਾ ਦੀ ਅਟੈਚਮੈਂਟ ਤੇਰਾ ਭਾਗਯ ਬਣਾ। ਇੱਕ ਦਿਨ ਤੁਸੀਂ ਐਵੇਂ ਰਾਖ ਹੋ ਜਾਓਗੇ। ਤੇ ਕਿਸ ਚੀਜ਼ ਦਾ ਹੰਕਾਰ ਹੈ, ਕਿਸ ਚੀਜ਼ ਦੀ ਹਉਮੈ ਹੈ? ਇੱਥੇ ਰਾਜਾ ਔਰ ਰੰਕ ਰਾਖ ਹੀ ਹੋ ਜਾਂਦੇ। ਦੋ ਹਜ਼ਾਰ ਸੱਤ ਦੇ ਅੰਦਰ ਮੈਨੂੰ ਗਿਆਨ ਦਾ ਅਨੁਭਵ ਹੋਇਆ, ਗੁਰੂ ਸਾਹਿਬ ਦੀ ਬਾਣੀ ਯਾਨੀ ਅੰਦਰ ਅਨੁਭੂਤੀ ਹੋਈ। ਤੇ ਉਹਦੇ ਬਾਅਦ ਜਿਹੜਾ ਕਰਦੇ ਕਰਦੇ ਕੋਈ ਕੰਮ ਧੰਦੇ ਕਰਦੇ ਸੀਗੇ, ਕੁਛ ਛੱਡਿਆ ਨਹੀਂ, ਕਿ ਗੁਰੂ ਸਾਹਿਬ ਨੇ ਛੱਡਣਾ ਨਹੀਂ ਹੈ, ਪਰ ਅੰਦਰੋਂ ਛੱਡ ਦੇਣਾ ਹੈ। ਬਾਹਰੋਂ ਅਟੈਚਮੈਂਟ ਰੱਖਣੀ ਹੈ, ਅੰਦਰੋਂ ਡਿਟੈਚ ਹੋ ਜਾਣਾ ਹੈ। ਅੱਜ ਨੌਜਵਾਨ ਇੰਨਾ ਦੁਖੀ ਹੈ, ਆਤਮ ਹੱਤਿਆ ਕਰ ਰਿਹਾ ਹੈ, ਉਹਨੂੰ ਇਹ ਪਤਾ ਹੀ ਨਹੀਂ ਹੈ ਸਰੀਰ ਰੱਬ ਦਾ ਹੈ। ਮੇਰਾ ਮੋਬਾਈਲ ਮੈਂ ਸੁੱਟਦਾ, ਕੌਣ ਪੁੱਛੇਗਾ? ਇਹਨੂੰ ਬਣਾਉਣ ਵਾਲਾ ਕਿੰਨਾ ਮੁੱਲ ਅਮੁੱਲ ਸਰੀਰ ਬਣਾਇਆ, ਇਹਨੂੰ ਮਾਰ ਕੇ ਕਿਹੜੀ ਸਾਨੂੰ ਕੁਰਸੀ ਮਿਲ ਜਾਣੀ ਹੈ, ਕਿਹੜੇ ਅਸੀਂ ਐਗਜ਼ਾਮ ਵਿੱਚ ਟੌਪਰ ਹੋ ਜਾਵਾਂਗੇ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਮੈਂ ਮੌਜੂਦ ਹਾਂ ਸੁਲਤਾਨਪੁਰ ਲੋਧੀ ਪਵਿੱਤਰ ਨਗਰੀ। ਇਹ ਉਹ ਇਤਿਹਾਸਕ ਧਰਤੀ ਹੈ ਜਿੱਥੇ ਸਿੱਖ ਧਰਮ ਦੇ ਬਾਣੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੀਆਂ ਚਾਰ ਉਦਾਸੀਆਂ ਇਸ ਧਰਤੀ ਤੋਂ ਸ਼ੁਰੂਆਤ ਕੀਤੀ ਸੀ ਅਤੇ ਜੱਗ ਨੂੰ ਤਾਰਨ ਦੇ ਲਈ ਉਹਨਾਂ ਨੇ ਕਈ ਤਰ੍ਹਾਂ ਦੇ ਜਿਹੜੇ ਫਲਸਫੇ ਔਰ ਪ੍ਰਚਾਰ ਅਤੇ ਪ੍ਰਸਾਰ ਇਸ ਪੂਰੀ ਦੁਨੀਆ ਦੇ ਵਿੱਚ ਕੀਤਾ ਸੀ। ਅੱਜ ਉਸੇ ਹੀ ਫਲਸਫੇ ਤੇ ਤੁਰਦਿਆਂ ਕਈ ਇਨਸਾਨ ਅਜਿਹੇ ਨੇ ਜੋ ਅਜੋਕੇ ਸਮੇਂ ਦੇ ਵਿੱਚ ਉਹਨਾਂ ਦੇ ਜੀਵਨ ਤੇ ਚੱਲਦਿਆਂ, ਉਹਨਾਂ ਦੇ ਰਾਹ ਤੇ ਚੱਲਦਿਆਂ ਇਸ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਪ੍ਰਸਾਰ ਅਤੇ ਪ੍ਰਚਾਰ ਪੂਰੀ ਦੁਨੀਆ ਤੱਕ ਪਹੁੰਚਾ ਰਹੇ ਨੇ। ਮੇਰੇ ਨਾਲ ਅੱਜ ਉਹ ਸ਼ਖਸ ਮੌਜੂਦ ਨੇ। ਖਾਸ ਗੱਲ ਇਹ ਉਸ ਸ਼ਖਸ ਦੀ ਕਿ ਉਹ ਸਿੱਖੀਜ਼ਮ ਨੂੰ ਲੈ ਕੇ ਜਿਹੜਾ ਹੈ ਪ੍ਰਚਾਰ ਉਹ ਕਰ ਰਹੇ ਨੇ ਔਰ ਖੁਦ ਜਿਹੜਾ ਹੈ ਕਿ ਹਿੰਦੂ ਕਮਿਊਨਿਟੀ ਦੇ ਨਾਲ ਬਿਲੋਂਗ ਕਰਦੇ ਨੇ। ਮੇਰੇ ਨਾਲ ਇਸ ਵਕਤ ਮਾਸਟਰ ਜੀ ਮੌਜੂਦ ਨੇ। ਮਾਸਟਰ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ। ਤੁਸੀਂ ਪਵਿੱਤਰ ਨਗਰੀ ਸੁਲਤਾਨਪੁਰ ਲੋਧੀ ਵਿੱਚ ਪਹੁੰਚੇ ਹੋ ਔਰ ਜੇਕਰ ਮੈਂ ਗੱਲ ਕਰਾਂ ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਇਸ ਧਰਤੀ ਦਾ ਬਹੁਤ ਹੀ ਗਹਿਰਾ ਸੰਬੰਧ ਹੈ। ਕਿਸ ਤਰ੍ਹਾਂ ਦੇ ਨਾਲ ਸੋਚਿਆ ਕਿ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਫਲਸਫਾ ਹੈ ਉਸ ਤੇ ਚੱਲਦਿਆਂ ਤੁਸੀਂ ਧਰਮ ਦਾ ਜਿਹੜਾ ਪ੍ਰਸਾਰ ਅਤੇ ਪ੍ਰਚਾਰ ਜਿਹੜਾ ਕਰ ਰਹੇ ਹੋ? ਹਾਲਾਂਕਿ ਜੇਕਰ ਮੈਂ ਗੱਲ ਕਰਾਂ ਤੇ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਇਨਸਾਨ ਕੋਲ ਆਪਣੇ ਵਾਸਤੇ ਟਾਈਮ ਨਹੀਂ, ਉੱਥੇ ਤੁਸੀਂ ਲੋਕਾਂ ਨੂੰ ਟਾਈਮ ਦੇ ਰਹੇ ਹੋ ਜੀ।
ਐਦਾਂ ਹੈ ਕਿ ਸੋਲਾਂ ਸਾਲ ਪਹਿਲੇ ਮੈਂ ਵੀ ਉਹੀ ਉਹ ਸੰਸਾਰ ਦੇ ਅੰਦਰ ਮਾਇਆ ਵਿੱਚ ਗੁੰਮ ਸੀਗਾ, ਸੈਲਫਿਸ਼ ਜਿਹਨੂੰ ਕਹਿੰਦੇ ਵੀ ਆਪਣੇ ਲਈ ਸਿਰਫ ਰਹਿਣਾ ਹੈ। ਫਿਰ ਗੁਰੂ ਸਾਹਿਬ ਦੀ ਜਿਹੜੀ ਬਾਣੀ ਹੈ ਉਹਦਾ ਅਰਥ ਸਮਝ ਆਇਆ। ਕਹਿੰਦੇ ਉਹ ਇੱਕ ਲਾਈਨ ਸੀ ਜਿਹੜੀ ਅਸੀਂ ਹਮੇਸ਼ਾ ਸੁਣਦੇ ਵੀ ਸੀਗੇ ਕਿ ਮੱਤੀ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਤੇ ਕਿਧਰੇ ਪਾਠ ਤੇ ਸੁਣਦੇ ਸੀਗੇ, ਪਰ ਉਹ ਜਿਹੜੀ ਲਾਈਨ ਸੀ ਕਿ ਵਾਕਈ ਜੀ ਉਹ ਸਿਖਾਵਨ ਜਿਹੜੀ ਹੈ ਕਿ ਜੋ ਗੁਰੂ ਸਾਹਿਬ ਨੇ ਕਿਹਾ ਵੀ ਤੁਸੀਂ ਜਿਹੜਾ ਹੈ ਜ਼ਿੰਦਗੀ 'ਚ ਦੌੜੇ ਜਾ ਰਹੇ ਹੋ, ਦੌੜੇ ਜਾ ਰਹੇ ਹੋ, ਇਕੱਠਾ ਕਰਨ ਲਈ ਜਾ ਰਹੇ ਹੋ, ਔਰ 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 ਪੇਟ ਕਦੀ ਨਹੀਂ ਭਰਦਾ, ਤੁਹਾਡੀ ਸੋਚ ਕਦੀ ਖਤਮ ਨਹੀਂ ਹੁੰਦੀ ਤੇ ਤੁਸੀਂ ਆਪਣੇ ਨੂੰ ਬਹੁਤ ਸਿਆਣਾ ਸਮਝਦੇ ਹੋ, ਪਰ ਹੈ ਕੀ ਸਰੀਰ ਸਿਰ ਦੇ ਵਾਲ ਤੋਂ ਪਾਉ ਦੇ ਨਖੂਨ ਤੱਕ ਤੇਰਾ ਕੁਝ ਵੀ ਨਹੀਂ ਹੈਗਾ, ਇੱਥੇ ਤੱਕ ਤੇ ਦਿਮਾਗ ਵੀ ਤੇਰਾ ਨਹੀਂ ਹੈ, ਤੇ ਤੂੰ ਕਿਸ ਨੂੰ ਕਹਿ ਰਿਹਾ ਹੈ ਕਿ ਮੈਂ? ਕਿਉਂਕਿ ਇਹ ਸਰੀਰ ਤੇ ਤੇਰਾ ਬਣਾਇਆ ਹੈ ਨਹੀਂ। ਫਿਰ ਇਹਦੇ ਨਾਲ ਜੋ ਵੀ ਤੇਰੇ ਸੰਬੰਧ ਮਿਲਦੇ ਤੈਨੂੰ ਸੰਸਾਰ ਵਿੱਚ, ਤੇਰੇ ਬੇਟਾ ਹੈ, ਬੇਟੀ ਹੈ, ਮਾਂ ਹੈ, ਪਿਓ ਹੈ, ਬ੍ਰਦਰ ਹੈ, ਸਿਸਟਰ ਨੇ, ਜੋ ਵੀ ਇਹ ਬੰਗਲਾ, ਗੱਡੀ, ਤੈਨੂੰ ਜੋ ਵੀ ਮਿਲਦਾ ਹੈ, ਇਹ ਕਿੱਧਰੋਂ ਮਿਲਿਆ? ਇਹ ਸਰੀਰ ਦੇ ਕਾਰਨ ਮਿਲਿਆ ਹੈ। ਤੇ ਉਹ ਤੂੰ ਉਹਨੂੰ ਕਹਿੰਦਾ ਮੇਰਾ ਹੈ। ਤੇ ਇਹ ਮੈਂ ਔਰ ਮੇਰਾ ਜਿਹੜਾ ਉਹਨਾਂ ਦਾ ਇੱਕ ਸ਼ਬਦ ਹਉਮੈ ਅਸੀਂ ਸੁਣਦੇ ਆਏ, ਤੇ ਉਹ ਹਉਮੈ ਕਦੀ ਸਮਝੇ ਨਹੀਂ ਕਿ ਹਉਮੈ ਹੈ ਤੇ ਕੁੜਿਆਰ ਹੈ, ਜੇ ਹਉਮੈ ਨਹੀਂ ਹੈ ਤੇ ਸਚਿਆਰ ਹੈ, ਸੱਚਖੰਡ ਪਹੁੰਚੇਗਾ। ਤੇ ਉਹ ਫਿਰ ਸੋਲਾਂ ਸਾਲ ਪਹਿਲੇ ਨਾ ਖੋਜ ਕਰਨ ਗਿਆ ਸੀ ਜ਼ਿੰਦਗੀ ਦੀ ਕਿ ਹੈ ਕੀ, ਕਿਉਂਕਿ ਇੱਕ ਸੌ ਵੀਹ ਦੋ ਸੌ ਬੀਪੀ, ਫੁੱਲ ਬਾਡੀ ਕੋਲੇਸਟ੍ਰੋਲ, ਤੇ ਪਤਾ ਨਹੀਂ ਸੀ ਜ਼ਿੰਦਗੀ ਕਦੋਂ ਚਲੀ ਜਾਏ। ਡਾਕਟਰ ਨੇ ਕਿਹਾ ਸੀ ਭਾਈ ਪਾਣੀ ਸਬਜ਼ੀ ਖਾਈ, ਨਮਕ ਛੂਣਾ ਨਹੀਂ ਹੈ।
ਡਰ ਪੈ ਗਿਆ ਸੀ।
ਡਰ ਤੇ ਕਿਧਰੇ ਮੌਤ ਆ ਜਾਏਗੀ। ਫਿਰ ਐਦਾਂ ਹੀ ਇੱਕ ਦਿਨ ਬਸ ਆਇਆ, ਖੋਜ ਕਰਨੀ ਹੈ, ਹੈ ਕੀ। ਤੇ ਫਿਰ ਚਾਰ ਦਿਨ ਲਈ ਖੋਜ ਲਈ ਨਿਕਲਿਆ ਸੀ ਮੈਂ, ਤੇ ਚਾਰ ਦਿਨ ਦਾ ਨੌਂ ਦਿਨ ਹੋ ਗਏ, ਤੇ ਨੌਂ ਦਿਨ ਸੰਸਾਰ ਤੋਂ ਅਲੱਗ ਹੋ ਕੇ ਆਪਣੇ ਅੰਦਰ ਖੋਜਿਆ ਤੇ ਉਹ ਗੁਰੂ ਸਾਹਿਬ ਦੀ ਬਾਣੀ ਪ੍ਰਗਟ ਹੋਈ। ਤੇ ਉਹ ਜੀਵਾਂਤ ਬਾਣੀ, ਜੀਵਾਂਤ ਯਾਨੀ ਉਹ ਸ਼ਬਦਾਂ ਦਾ ਅਰਥ ਜਿਹੜਾ ਹੈ ਅਨੁਭਵ ਬਣ ਗਿਆ, ਐਕਸਪੀਰੀਅੰਸ ਹੋ ਗਿਆ। ਫਿਰ ਬਸ ਆਏ ਤੇ ਉਹ ਜਿਹੜਾ ਰਾਜੇਸ਼ ਗਿਆ ਸੀਗਾ ਉਹ ਮਰ ਗਿਆ।
ਤੇ ਨਵਾਂ ਪ੍ਰਗਟ ਹੋਇਆ। ਨਯਾ ਜਦੋਂ ਆਇਆ ਤੇ ਅੰਦਰ ਤੂਫਾਨ ਸੀ ਤੇ ਸੜਕਾਂ ਤੇ ਨੱਚ ਨੱਚ ਕੇ ਤੇ ਕਿਤੇ ਸਟੇਸ਼ਨ ਤੇ ਪਤਾ ਲੱਗਿਆ ਚਾਲੀਆ ਵੀ ਗੁਰੂ ਸਾਹਿਬ ਸਵੇਰੇ ਕਿਉਂ ਨਿਕਲਦੇ ਸੀ ਤੇ ਗਿਆਨ ਦੇਣ ਲਈ।
ਹੂੰ
ਤੇ ਮੈਂ ਚਾਲੀ ਦਿਨ ਦੀ ਹੈ ਨਾ, ਪਹਿਲੇ ਸਵੇਰੇ ਚਾਰ ਵਜੇ ਨਿਕਲਣਾ ਗਲੀਆਂ ਵਿੱਚ ਤੇ ਨੱਚ ਨੱਚ ਕੇ, ਪਹਿਲੇ ਲੋਕ ਪੰਜਾਹ, ਪੱਚੀ, ਚਾਲੀ ਲੋਕ, ਫਿਰ ਸੌ, ਦੋ ਸੌ, ਚਾਰ ਸੌ, ਫਿਰ ਸਟੇਸ਼ਨ ਬੰਬਈ ਰਹਿੰਦਾ ਸੀ ਮੈਂ, ਫਿਰ ਲੋਕਲ ਸਟੇਸ਼ਨ ਦੇ ਬਾਹਰ, ਫਿਰ ਟ੍ਰੇਨਾਂ 'ਚ ਡੱਬਿਆਂ 'ਚ ਜਾ ਜਾ ਕੇ, ਫਲਾਈਟਾਂ ਦੇ ਅੰਦਰ ਖੜੇ ਹੋ ਕਰ ਮੈਂ ਦੁਨੀਆ ਨੂੰ ਉਹੀ ਸਾਰਾ ਗਿਆਨ ਕਿ ਇੱਕ ਹੈ ਸਭ, ਹਉਮੈ ਨਾ ਕਰੋ, ਖੇਲ ਖੇਲਣ ਲਈ ਆਏ ਹੈਗੇ ਆ ਤੇ ਇੱਥੇ ਅਟੈਚ ਨਾ ਹੋ ਜਾਓ।
ਹੂੰ। ਜੀ। ਹੂੰ। ਹੂੰ
ਤੇ ਰੱਬ ਨੇ ਸਾਰਾ ਖੇਲ ਜੋ ਬਣਾਇਆ ਹੈ, ਉਹ ਗੁਰੂ ਸਾਹਿਬ ਕਹਿ ਕੇ ਗਏ, ਸਮਝ ਲਓ। ਤੇ ਉਹ ਫਿਰ ਹਰ ਇੱਕ ਨੂੰ ਸਮਝਾਦੇ ਸਮਝਾਦੇ ਇੱਕ ਤੋਂ ਇੱਕ ਲੱਖ ਤੱਕ ਪਹੁੰਚ ਗਿਆ ਮੈਂ, ਦੁਨੀਆ ਵਰਲਡ ਵਾਈਡ।
ਹੂੰ।
ਹਰ ਧਰਮ ਦੇ ਲੋਕ ਜਿਹੜੇ ਸੀਗੇ, ਸਭ ਗਿਆਨ ਜੀਵਨ ਦਾ ਗੁਰੂ ਸਾਹਿਬ ਦਾ ਜਿਹੜਾ ਦਿੱਤਾ, ਸਭ ਮੌਜ ਵਿੱਚ ਆ ਗਏ। ਫਿਰ ਹੁਣੇ ਦਸੰਬਰ ਤੇਈ ਦੇ ਅੰਦਰ ਆ ਕੇ ਸੋਚਿਆ, ਹੁਣ ਦੁਨੀਆ ਨੂੰ ਦੇ ਦਿੰਦੇ ਆ, ਕਿਉਂਕਿ ਦਸ ਸਾਲ ਤੋਂ ਲੈ ਕੇ ਅੱਸੀ ਸਾਲ ਦੀ ਦਾਦੀ ਮੌਜ ਵਿੱਚ ਨੱਚ ਰਹੇ ਨੇ। ਤੇ ਫਿਰ ਸਸਦੀ ਹੈ ਧਰੋਹਰ ਹੈ ਗੁਰੂ ਸਾਹਿਬ ਦੀ ਬਾਣੀ, ਤੇ ਇਸ ਲਈ ਫਿਰ ਸੰਸਾਰ ਨੂੰ ਦੇਣ ਲਈ ਮੈਨੂੰ ਮਿਸ਼ਨ ਅੱਠ ਸੌ ਕਰੋੜ ਬਣਾਇਆ ਕਿ ਛੇ ਸਾਲ ਵੀ ਦੁਨੀਆ ਦੇ ਆਖਰੀ ਇਨਸਾਨ ਤੱਕ ਪਹੁੰਚਣਾ। ਕਿਉਂ? Experimented on the thousand of peoples world wide ਤੇ ਸਭ ਖੁਸ਼ ਨੇ, ਕੁਝ ਨਹੀਂ ਹੈ।
ਹੂੰ। ਬਿਲਕੁਲ। ਹੂੰ।
ਅਗਿਆਨ ਦੇ ਕਾਰਨ ਦੁਖੀ ਹਾਂ, ਗਿਆਨ ਜੀਵਨ ਚ ਆ ਗਿਆ, ਕੁਝ ਕਰਨਾ ਨਹੀਂ ਹੈ, ਕੁਝ ਛੋੜਨਾ ਨਹੀਂ। ਸਭ ਤੋਂ ਵੱਡੀ ਚੀਜ਼ ਹੈ, ਇੱਕ ਦੂਜੀ ਲਾਈਨ ਮੈਂ ਜਿਹੜੀ ਰੱਖੀ ਕਿ ਨੌਜਵਾਨ ਅੱਜ ਡਿਪਰੈਸ਼ਨ ਵਿੱਚ ਜਾ ਰਿਹਾ ਹੈ।
ਬਿਲਕੁਲ।
ਤੇ ਉਹ ਅ- ਸਾਡੀ ਉਹ ਪਰੰਪਰਾਵਾਂ ਵੀ ਨਹੀਂ ਲੈ ਸਕਦਾ, ਉਹ ਕਿਧਰੇ ਨਾ ਕਿਧਰੇ ਹੈਜੀਟੇਟ ਕਰਦਾ ਹੈ।
ਹੂੰ।
ਤੇ ਉਹਨਾਂ ਦੀ ਇੱਕ ਲਾਈਨ ਗੁਰੂ ਸਾਹਿਬ ਦੀ ਬਹੁਤ ਹੀ ਗਹਿਰੀ ਸੀਗੀ ਕਿ ਕੁਝ ਛੱਡਣਾ ਨਹੀਂ ਹੈ ਭਾਈ, ਕੁਝ ਛੱਡਣਾ ਪਾਉਣ ਦੀ ਸ਼ਰਤ ਨਹੀਂ ਹੈ।
ਹੂੰ।
ਤੇ ਖਿਲੰਦੀਆਂ ਹਸੰਦੀਆਂ ਖਾਵੰਦੀਆਂ ਵਿੱਚੋਂ ਹੋਏ ਮੁਕਤ। ਤੇ ਫਿਰ ਇਹ ਲਾਈਨ ਜਿਹੜੀ ਅੱਜ ਨੌਜਵਾਨ ਤੇ ਫਿੱਟ ਹੈ, ਤੇ ਮੇਰੇ ਨਾਲ ਹਜ਼ਾਰਾਂ ਯੰਗ ਜੁੜੇ ਹੋਏ ਨੇ, ਤੇ ਡਿਪਰੈਸ਼ਨ ਵੀ ਜਾ ਰਹੇ ਸੀ, ਅੱਜ ਮੌਜ ਵਿੱਚ ਆ ਗਏ। ਤੇ ਇਸ ਲਈ ਸੰਸਾਰ ਵਿੱਚ ਅੱਠ ਸੌ ਕਰੋੜ ਯਾਨੀ ਧਰਤੀ ਦੇ ਆਖਰੀ ਇਨਸਾਨ ਤੱਕ ਗੁਰੂ ਸਾਹਿਬ ਦਾ ਪ੍ਰਸਾਦ ਦੇਣ ਲਈ ਪਹੁੰਚੇ ਜਾ ਰਹੇ ਹੈਗੇ ਹਰ ਜਗ੍ਹਾ।
ਤੁਸੀਂ ਕਿਹਾ ਕਿ ਨੌਜਵਾਨ ਅੱਜ ਕੱਲ੍ਹ ਡਿਪਰੈਸ਼ਨ ਦਾ ਸ਼ਿਕਾਰ ਹੋਏ, ਕੀ ਲੱਗਦਾ ਕਿ ਨੌਜਵਾਨਾਂ ਦੇ ਦਿਲ ਹਲਕੇ ਹੋ ਗਏ ਆ ਜਾਂ ਕੀ ਛੋਟੀਆਂ-ਛੋਟੀਆਂ ਟੈਨਸ਼ਨਾਂ ਜਿਹੜੀਆਂ ਡਿਪਰੈਸ਼ਨ ਵੱਲ ਨੂੰ ਭੇਜ ਰਹੀਆਂ ਉਹਨਾਂ ਨੂੰ?
ਦੇਖੋ, ਅੱਜ ਤੋਂ ਅਗਰ ਤੀਹ ਚਾਲੀ ਸਾਲ ਪਹਿਲੇ ਜਾਈਏ ਤੇ ਜੁਆਇੰਟ ਫੈਮਿਲੀ ਸੀਗੀ। ਘਰ ਦੇ ਅੰਦਰ ਤਿੰਨ ਚਾਰ ਬ੍ਰਦਰ ਨੇ, ਉਹਨਾਂ ਦੀ ਵਾਈਫਸ ਨੇ, ਬੁਆਵਾਂ ਨੇ, ਚਾਚੀਆਂ ਨੇ, ਮਾਸੀਆਂ ਨੇ, ਸਭ ਇੱਕ ਪਰਿਵਾਰ ਜੁੜਿਆ ਸੀ। ਕੋਈ ਤਕਲੀਫ ਆਈ ਤੇ ਸ਼ੇਅਰ ਹੋ ਜਾਂਦੀ ਸਾਰੇ ਨਾਲ, ਦਿਲੋਂ ਪਿਆਰ ਸੀਗਾ। ਜੁਆਇੰਟ ਫੈਮਲੀਆਂ ਟੁੱਟ ਗਈਆਂ, ਹੁਣ ਇਕੱਲੇ ਹੋ ਗਏ, ਪਿਆਰ ਕੋਈ ਕਰਦਾ ਨਹੀਂ। ਬ- ਨੌਜਵਾਨ ਜ਼ਰੂਰਤਾਂ ਜ਼ਿਆਦਾ ਹੋ ਗਈਆਂ ਤੇ ਸਾਰੇ ਕੰਮ ਕਰ ਰਹੇ, ਹਸਬੈਂਡ ਵਾਈਫ ਸਾਰੇ, ਤੇ ਘਰੋਂ ਬਾਹਰ ਨਿਕਲਦੇ ਪਿਆਰ ਦੀ ਖੋਜ ਵਿੱਚ, ਪਿਆਰ ਮਿਲਦਾ ਨਹੀਂ ਹੈ, ਉੱਥੇ ਅਟਰੈਕਸ਼ਨ ਹੈ, ਪਿਆਰ ਟੁੱਟਦਾ ਹੈ, ਰਿਲੇਸ਼ਨਸ਼ਿਪ ਬ੍ਰੇਕ ਹੁੰਦੀ ਹੈ, ਫਿਰ ਉਹ ਆਈਸੋਲੇਸ਼ਨ ਜਾਂਦਾ, ਆਈਸੋਲੇਸ਼ਨ ਜਾਏ, ਡਿਸਟਰਬ ਹੁੰਦਾ ਹੈ ਤੇ ਡਰਿੰਕ ਲੈ ਲੈਂਦਾ ਹੈ, ਡਰਿੰਕ ਲੈਂਦਾ ਹੈ, ਧੀਰੇ ਧੀਰੇ ਫਿਰ ਡਰੱਗਸ ਤੇ ਪਹੁੰਚ ਗਿਆ, ਡਰੱਗਸ ਨਹੀਂ ਕੰਮ ਕਰੀ, ਫਿਰ ਸੁਸਾਈਡਲ ਥਾਟ ਆ ਗਏ।
ਹੂੰ।
ਤੇ ਇਹ ਪੂਰੀ ਚੇਨ ਹੈ। ਮਕਸਦ ਕੀ ਹੈ, ਉਹ ਜਿਹੜੀ ਜੁਆਇੰਟ ਫੈਮਿਲੀ, ਪ੍ਰੇਮ ਖਤਮ ਹੋ ਗਿਆ ਹੈ।
ਪਿਆਰ ਦਾ ਅਰਥ ਕੀ ਹੈ ਤੁਹਾਡੇ ਹਿਸਾਬ ਨਾਲ ਫਿਰ?
ਦੇਖੋ, ਪਿਆਰ ਪਿਆਰ ਹੈ ਜਿੱਦਾਂ ਹੁਣ ਸਾਨੂੰ ਪਿਆਰ ਕਰਦਾ ਰੱਬ, ਸਾਨੂੰ ਉਹਨੇ ਬਣਾ ਕੇ ਦਿੱਤਾ ਹੈ ਸਰੀਰ, ਸਿਰ ਦੇ ਬਾਲ ਤੋਂ ਬਾਲ, ਪੈਰ ਦੇ ਨਖੂਨ ਤੱਕ, ਦਿਮਾਗ, ਸਭ ਕੁਝ ਸਾਨੂੰ ਦਿੱਤਾ, ਜੀਵਾ ਸਵਾਦ ਲਈ, ਅੱਖ ਰੂਪ ਲਈ, ਕੰਨ ਸ਼ਬਦ ਲਈ, ਆਹ ਸਭ ਕੁਝ ਮੁਫਤ ਮਿਲਿਆ। ਸਾਰੇ ਅਸੀਂ ਅੱਜ ਤੱਕ ਉਹਦੀ ਤਰਫ ਨਹੀਂ ਮੁੜੇ ਕਿ ਕੋਈ ਨਹੀਂ ਮਿਲਿਆ ਮੈਨੂੰ ਸੋਲਾਂ ਸਾਲ ਹੀ ਜੋ ਕਹੇ ਮੈਨੂੰ ਜਿੰਦਾ ਗੁਰੂ ਨਾਨਕ ਦੇਵ ਨਾਲ ਮਿਲਣਾ ਹੈ, ਜਾਂ ਜਿੰਦਾ ਕ੍ਰਿਸ਼ਨ ਨਾਲ ਮਿਲਾ ਦਿਓ, ਜਾਂ ਜਿੰਦਾ ਰਾਮ ਨਾਲ ਮਿਲਾ ਦਿਓ, ਜਿੰਦਾ ਮੈਨੂੰ ਮਹਾਵੀਰ ਨਾਲ ਮਿਲਾ ਦਿਓ, ਤੇ ਕੋਈ ਉਹਨੂੰ ਮਿਲਣਾ ਹੀ ਨਹੀਂ ਚਾਹੁੰਦਾ।
ਹੂੰ
ਤੇ ਇਹ ਕੀ ਹੈ? ਪਿਆਰ ਹੈ, ਵਨ ਵੇ।
ਹੂੰ
ਤੇ ਅਸੀਂ ਵਪਾਰ ਕਰਦੇ ਹਾਂ, ਤੂੰ ਮੇਰੇ ਲਈ ਕੀ ਕੀਤਾ, ਮੈਂ ਤੇਰੇ ਲਈ ਕੁਝ ਕਰਾਂ।
ਹੂੰ ਉਮੀਦ ਵੀ ਉਮੀਦ ਵੀ ਹੁੰਦੀ ਹੈ।
ਇੱਥੇ ਲੈਣ ਦੇਣ ਹੈ, ਵਪਾਰ ਹੈ, ਪਿਆਰ ਨਹੀਂ ਹੈ। ਹਾਂ, ਉਹ ਵਪਾਰ ਹੈ ਨਾ ਕਿ ਅਗਰ ਤੂੰ ਬਰਥਡੇ ਵਿਸ਼ ਕਰਿਆ, ਮੈਂ ਵਿਸ਼ ਕਰਾਂਗਾ, ਤੂੰ ਮੈਨੂੰ ਗਿਫਟ ਦਿੱਤਾ, ਮੈਂ ਗਿਫਟ ਦਿਆਂ, ਤੂੰ ਮੇਰੀ ਸ਼ਾਦੀ ਤੇ ਆਇਆ ਤੇ ਸ਼ਾਦੀ ਤੇ ਜਾਵਾਂਗਾ, ਮੌਤ ਤੇ ਤੂੰ ਆਇਆ ਤੇ ਮੈਂ ਵੀ ਮੌਤ ਤੇ ਆਵਾਂਗਾ।
ਹੂੰ ਵਪਾਰ ਹੈ। ਹੂੰ
ਤੇ ਇਹ ਵਪਾਰ ਹੈ, ਟ੍ਰਾਂਜੈਕਸ਼ਨ, ਪਿਆਰ ਨਹੀਂ ਹੈ। ਪਿਆਰ ਮੀਨ ਜਿੱਥੇ ਦੇਣ ਦਾ ਆਦਮੀ ਵਾਪਸੀ ਮਿਲੇ ਨਾ ਮਿਲੇ। ਤੇ ਇਹ ਗੁਰੂ ਨਾਨਕ ਸਾਹਿਬ ਨੇ ਕੀ ਕੀਤਾ? ਪਿਆਰ ਹੀ ਤੇ ਕੀਤਾ।
ਹੂੰ
ਸੰਸਾਰ ਨੇ ਕੀ ਦਿੱਤਾ? ਜਿੰਨੇ ਵੀ ਰੱਬ ਨੂੰ ਪ੍ਰਾਪਤ ਜੋ ਵੀ ਦੇਹ ਆਈ, ਉਹਨਾਂ ਨੇ ਸਭ ਨੇ ਪਿਆਰ ਹੀ ਦਿੱਤਾ। ਅੱਜ ਅਸਲੀ ਲੱਖਾਂ ਕਰੋੜਾਂ ਦਾ ਪਰਿਵਾਰ ਬਣ ਗਿਆ। ਤੇ ਇਹ ਪਿਆਰ ਜਿਹੜਾ ਵਨ ਵੇ ਹੈ ਕਿ ਤੂੰ ਦੇ, ਸੂਰਜ ਤਪਿਸ਼ ਦਿੰਦਾ ਹੈ, ਉਹਨਾਂ ਧਰਮ ਹੈ। ਐਦਾਂ ਹੀ ਪ੍ਰੇਮ ਜਿਹੜਾ ਹੈ ਉਹ ਇੱਛਾ ਜਿਹੜੀ ਹੈ ਆਸਕਤੀ ਨਹੀਂ ਰੱਖਦਾ, ਅਟੈਚਮੈਂਟ ਨਹੀਂ ਰੱਖਦਾ। ਗੁਰੂ ਸਾਹਿਬ ਨੇ ਕਿਹਾ ਨਾ ਕਿ ਤੂੰ ਸਿਰਫ ਜਿਹੜਾ ਹੈ ਰੱਬ ਦਾ ਬੱਚਾ ਹੈ, ਤੂੰ ਪਿਆਰ ਕਰ, ਤੂੰ ਇਹ ਨਾ ਸੋਚ ਜੇ ਅਗਰ ਕੁਝ ਨਹੀਂ ਹੈ ਤੇ ਕਰਮ ਸਦੜਾ ਖੇਤ, ਜੋ ਤੂੰ ਕੀਤਾ ਸੀਗਾ ਜਨਮਾਂ ਪਿੱਛੇ ਉਹਦਾ ਫਲ ਹੈ।
ਹੂੰ
ਤੇ ਮੈਂ ਤੇਰੇ ਦਾਸਾਂ ਦਾ ਦਾਸ, ਕਿ ਰੱਬ ਨੇ ਸਭ ਬਣਾਇਆ ਹੈ, ਖੇਲ ਸਾਰਾ ਸਜਿਆ ਹੋਇਆ ਹੈਗਾ, ਤੂੰ ਇਹਨਾਂ ਆਪਣਾ ਰੋਲ ਅਦਾ ਕਰ ਨਾ ਭਾਈ।
ਹੂੰ
ਤੈਨੂੰ ਰੋਲ ਮਿਲਿਆ ਬੇਟੇ ਦਾ, ਬੇਟੀ ਦਾ, ਪਤੀ ਦਾ, ਪਤਨੀ ਦਾ, ਭਾਈ ਦਾ, ਬਹਿਨ ਦਾ, ਸੇਠ ਦਾ, ਨੌਕਰ ਦਾ ਰੋਲ ਕਰ। ਅੰਤ ਵਿੱਚ ਸ਼ਮਸ਼ਾਨ ਵਿੱਚ ਚਲਾ ਜਾਣਾ, ਮਿੱਟੀ ਹੋ ਜਾਣਾ। ਜਨਮ ਨੌ ਮਹੀਨੇ ਗਰਭ ਤੋਂ ਸਾਰਿਆਂ ਨੇ ਲਿਆ। ਤੇ ਇਹ ਸਮਝ ਆ ਜਾਂਦੀ ਹੈ। ਤੇ ਹੁਕਮ ਦੇ ਅੰਦਰ ਸਭ, ਹੁਕਮ ਦੇ ਬਾਹਰ ਨਾ ਕੋਏ, ਸਭ ਲਿਖਿਆ ਹੀ ਹੋਇਆ। ਤੇ ਹੁਕਮ ਰਜਾਈ ਚੱਲਣਾ, ਰਜਾ ਵਿੱਚ ਆ ਗਏ, ਖੁਸ਼ ਹੋ ਗਏ, ਸੁਖੀ ਹੋ ਗਏ, ਉਹ ਸਿਖਾਵਨ ਅੰਦਰ ਚਲੀ ਗਈ, ਮੌਜ ਹੈ। ਮੇਰੇ ਨਾਲ ਹਜ਼ਾਰਾਂ ਲੋਕ ਜੁੜੇ ਹੋਏ, ਸਿਰਫ ਉਹਨਾਂ ਨੂੰ ਰਜਾਈ ਮਤਲਬ ਸਮਝ ਆ ਗਈ ਕਿ ਖੇਲ ਹੈ, ਇਹ ਰੋਲ ਅਦਾ ਕਰ ਰਹੇ ਹਾਂ। ਇੱਕ ਰੀਲ ਹੀਰੋ ਹੈ, ਕੈਮਰੇ ਦੇ ਅੱਗੇ ਰੀਲ ਸਕ੍ਰਿਪਟ ਪੜ੍ਹਦਾ ਹੈ, ਸਾਡਾ ਸਕ੍ਰਿਪਟ ਸਾਨੂੰ ਪਤਾ ਨਹੀਂ, ਰੀਲ ਦਾ ਮਤਲਬ ਰੋਲ ਆਏਗਾ, ਉਹਨੂੰ ਤੁਸੀਂ ਰਿਲੈਕਸਫੁਲੀ ਪਲੇ ਕਰੋ।
ਹੂੰ ਹੂੰ ਹੂੰ
ਗੁਰੂ ਸਾਹਿਬ ਕਹਿੰਦੇ ਨਾ ਰਜਾਈ ਵਿੱਚ ਕਰ, ਰਿਲੈਕਸ ਵਿੱਚ, ਤੇ ਤੇਰਾ ਰੋਲ ਹਿੱਟ ਹੋ ਜਾਏਗਾ, ਤੂੰ ਪਹੁੰਚ ਗਿਆ ਸੱਚਖੰਡ, ਕਿਉਂਕਿ ਰਜਾਈ ਵਿੱਚ ਆ ਗਿਆ, ਹੁਕਮ ਦੀ ਰਜਾਈ ਆ ਗਈ ਨਾ, ਤੇ ਰੱਬ ਕੋਲ ਪਹੁੰਚ ਗਿਆ।
ਜੀ ਹੂੰ ਹੂੰ ਜੀ।
ਸਿੰਪਲ ਬੋਲਿਆ, ਪਰ ਉਹੀ ਫਿਰ ਕਿਹਾ ਮਤੀ ਹੈ ਤੇ ਅੰਦਰ ਜਾਏਗੀ ਸਿਖਾਵਾਂ, ਨਹੀਂ ਹੈ ਤੇ ਫਿਰ ਚੱਲਦਾ ਰਹੇ। ਦੁੱਖ ਐਸੀ ਦੇਖੀ ਹੈ, ਪੰਜ ਸੌ ਸਾਲ ਹੋ ਗਏ ਗੁਰੂ ਸਾਹਿਬ ਨੂੰ ਗਏ, ਅੱਸੀ ਸਾਲ ਦੀ ਉਮਰ ਲੱਗੀ ਸੀ, ਪੰਜ ਛੇ ਵਾਰ ਪੈਦਾ ਹੋ ਕੇ ਆ ਗਏ ਮਰ ਕਰ। ਕਿਉਂ ਆ ਗਏ? ਕਿਉਂ ਨਹੀਂ ਸੱਚਖੰਡ ਪਹੁੰਚੇ? ਕਿਉਂਕਿ ਪੌੜੀਆਂ ਕਿਧਰੇ ਚੜ੍ਹ ਨਹੀਂ ਪਾਏ, ਸਮਝ ਨਹੀਂ ਪਾਏ।
ਹੂੰ
ਸਮਝ ਆ ਜਾਏ, ਰਮਜ ਖੁੱਲ ਗਈ, ਮਨੇ ਦੀ ਸਥਿਤੀ ਆ ਗਈ, ਮੁਕਤ ਹੋ ਗਏ।
ਇਸ ਵਕਤ ਮਾਸਟਰ ਜੀ ਜਿਸ ਜਗ੍ਹਾ ਆਪਾਂ ਮੌਜੂਦ ਹਾਂ, ਇਹ ਉਹੀ ਜਗ੍ਹਾ ਹੈ, ਇਹ ਉਹੀ ਕਿਨਾਰਾ ਹੈ ਪਵਿੱਤਰ ਵਹੀਂ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅਲੋਪ ਹੋਏ ਸੀ ਔਰ ਤਿੰਨ ਦਿਨ ਬਾਅਦ ਇਸ ਜਗ੍ਹਾ ਤੇ ਹੀ ਜਦੋਂ ਇਸ ਗੁਰਦੁਆਰਾ ਸ਼ੋਭਿਤ ਹੈ ਇੱਥੇ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ, ਇੱਥੋਂ ਹੀ ਉਹ ਇਸ਼ਨਾਨ ਕਰਕੇ ਜਦੋਂ ਵਾਪਸ ਆਏ ਸੀ ਤੇ ਉਸ ਵੇਲੇ ਵੀ ਦੁਨੀਆ ਨੇ ਉਸ ਟਾਈਮ ਵੀ ਉਹਨਾਂ ਨੂੰ ਸਮਝ ਲਿਆ ਸੀਗਾ ਕਿ ਹੁਣ ਉਹ ਨਹੀਂ ਰਹੇ, ਪਰ ਫਿਰ ਵੀ ਉਸ ਤੋਂ ਬਾਅਦ ਵਾਪਸ ਆਏ। ਤੁਹਾਡਾ ਲਕਸ਼ ਕੀ ਹੈ ਇਸ ਵਕਤ? ਕਿਉਂਕਿ ਜੇ ਮੈਂ ਗੱਲ ਕਰਾਂ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਧਰਮ ਦਾ ਜਿਹੜਾ ਪ੍ਰਚਾਰ ਔਰ ਪ੍ਰਸਾਰ ਕਰ ਰਹੇ ਹੋ ਤੁਸੀਂ, ਤੁਹਾਡਾ ਲਕਸ਼ ਕੀ ਹੈ? ਪੂਰੀ ਦੁਨੀਆ ਦੇ ਵਿੱਚ ਇਹ ਚੀਜ਼ ਫੈਲਾਉਣਾ, ਜਾਂ ਤੁਹਾਨੂੰ ਕੀ ਲੱਗਦਾ ਕਿ ਲੋਕਾਂ ਦੇ ਵਿੱਚੋਂ ਜਿਹੜਾ ਮੌਤ ਦਾ ਡਰ ਉਹ ਨਿਕਲ ਜੂਗਾ?
ਬਿਲਕੁਲ। ਅੱਜ ਤੁਸੀਂ ਮੇਰੇ ਲੋਕਾਂ ਨੂੰ ਦੇਖੋਗੇ, ਦੁਨੀਆ ਦੇ ਲੋਕ ਨੇ ਮੇਰੇ ਕੋਲ, ਅੱਜ ਵਰਲਡ ਤੋਂ ਲੋਕ ਜੁੜੇ। ਇੱਥੇ ਹੁਣ ਸੁਲਤਾਨਪੁਰ ਲੋਧੀ ਅੱਜ ਢਾਈ ਸੌ ਦੀ ਸੰਗਤ ਆਈ ਹੈ, ਵਰਲਡ ਤੋਂ ਆਈ ਹੈ। ਇਹਨਾਂ ਜੈਨ, ਬੌਧ, ਹਰ ਤਰਫ ਦੇ ਧਰਮ ਦੇ ਲੋਕ ਨੇ ਤੇ ਹਿੰਦੁਸਤਾਨ ਵਰਲਡ ਵਾਈਡ ਲੋਕ ਨੇ। ਇਹ ਸਾਰਿਆਂ ਦੇ ਅੰਦਰ ਪੁੱਛੋਗੇ ਤੇ ਮੌਤ ਦਾ ਖੌਫ ਹੀ ਨਿਕਲ, ਕਿਉਂਕਿ ਮੈਂ ਕਹਿੰਦਾ ਮੌਤ ਰਿਜ਼ਲਟ ਹੈ। ਜਿੱਦਾਂ ਹੁੰਦਾ ਰਿਜ਼ਲਟ ਕੀ ਆਇਆ ਬਈ ਸਾਲ ਬਾਅਦ ਉਹ ਦੱਸੇਗਾ। ਮੌਤ ਰਿਜ਼ਲਟ ਹੈ। ਮੌਤ ਦੇ ਟਾਈਮ ਅਗਰ ਤੂੰ ਰਿਲੈਕਸ ਵਿੱਚ ਨਹੀਂ ਹੈ, ਤੇਰੀ ਸੰਸਾਰ ਦੀ ਕੋਈ ਇੱਛਾ ਹੈਗੀ ਹੈ, ਤੇ ਤੂੰ ਜਨਮ ਲੈ ਕੇ ਇੱਥੇ ਆਏਗਾ, ਕਿਉਂਕਿ ਹਰ ਇੱਛਾ ਦੀ ਅਟੈਚਮੈਂਟ ਤੇਰਾ ਭਾਗਯ ਬਣਾਉਂਦੀ ਹੈ। ਗੁਰੂ ਸਾਹਿਬ ਕਹਿ ਰਹੇ ਇਹੀਓ ਤੇਰਾ ਅਗਲਾ ਜਨਮ ਲੈਂਦੀ ਹੈ। ਤੇ ਇੱਥੇ ਜਨਮ ਜਿਹੜਾ ਹੈ ਤੂੰ ਲੈਂਦਾ ਹੈ, ਸੰਸਾਰ ਦੇ ਦੁੱਖ ਹੈ, ਦੁਖੀਆ ਸਕਲ ਸੰਸਾਰ, ਉਹੀਓ ਸੁਖੀਆ ਜਿੰਨਾ ਨਾਮ ਹੈ ਆਧਾਰ ਕਿ ਸਤਨਾਮ। ਇੱਕ ਵਾਰੀ ਤੂੰ ਆਪਣੇ ਖੇਤ ਦੀ ਫਸਲ ਜੇ ਖਤਮ ਕਰ ਲਈ, ਜਲਾ ਲਈ, ਤੇ ਉਹਦੇ ਅਗਲੀ ਫਸਲ ਨਹੀਂ ਬੋਈ ਤੇ ਲੌਟ ਕੇ ਆਏਗਾ ਹੀ ਨਹੀਂ, ਸੱਚਖੰਡ ਪਹੁੰਚ ਜਾਏਗਾ। ਤੇ ਇਹ ਸਿਖਾਵਨ ਜਿਹੜੀ ਹੈ ਮੌਤ ਤੋਂ ਦੂਰ ਕਰਦੀ ਹੈ। ਮੇਰੇ ਇੱਥੇ ਲੋਕ ਮੌਤ ਵੀ ਹੋਈ ਹੈ ਨਾ, ਇਹ ਪਿਛਲੇ ਜੇ ਅਸ਼ੋਕ ਸਭਾ ਹੋਈ ਹੈ, ਨੱਚਦੇ ਹੋਏ ਮਰੇ ਨੇ, ਪਰਿਵਾਰ ਵੀ ਨੱਚਦਾ ਹੈ। ਇੱਥੇ ਸ਼ੋਕ ਸਭਾ ਨਹੀਂ ਹੁੰਦੀ, ਅਸ਼ੋਕ ਸਭਾ। ਜੇ ਗੁਰੂ ਸਾਹਿਬ ਨੇ ਕਹਿੰਦਾ ਇੱਥੇ ਸੰਸਾਰ ਖੇਲ ਹੈ ਬਈ। ਸ਼ਾਹਰੁਖ ਖਾਨ ਫਿਲਮ ਦੇ ਅੰਦਰ ਮਰ ਜਾਂਦਾ ਹੈ ਕੈਮਰੇ ਦੇ ਅੱਗੇ, ਮਰਦਾ ਥੋੜੀ ਹੈ। ਇੱਥੇ ਕੋਈ ਮਰਦਾ ਥੋੜੀ ਹੈ ਨਾ ਜਨਮ ਲੈਂਦਾ। ਉਹੀ ਸਿਖਾਵਨ ਦੱਸੀ ਹੈ ਕਿ we have to transfer, ਸਾਨੂੰ ਪਹੁੰਚਣਾ ਆਪਣੀ ਮੰਜ਼ਿਲ ਤੱਕ। ਤੇ ਮੇਰੇ ਇੱਥੇ ਲੋਕ ਤੁਹਾਨੂੰ ਮਿਲਣਗੇ, ਮੌਤ ਦਾ ਖੌਫ ਜਿਹੜਾ ਸੀਗਾ, ਮੌਤ ਤੇ ਦੇਖੋ ਪੂਰਨ ਤੇ ਨਹੀਂ ਹੋ ਗਏ, ਪਰੰਤੂ ਮੌਤ ਦਾ ਖੌਫ ਖਤਮ ਹੋ ਰਿਹਾ ਹੈ। ਜੀਵਨ ਨੂੰ ਸਮਝ ਰਹੇ ਨੇ, ਗੁਰੂ ਸਾਹਿਬ ਦੀ ਬਾਣੀ ਸਮਝ ਰਹੇ ਨੇ, ਰਮਜ ਖੁੱਲ ਰਹੀ ਹੈ, ਮੌਜ ਮਸਤੀ 'ਚ ਆ ਰਹੇ ਨੇ।
ਤੁਹਾਡਾ ਪ੍ਰਚਾਰ ਕਰਨ ਦਾ ਢੰਗ ਬੜਾ ਅਨੋਖਾ, ਮੈਂ ਦੇਖਿਆ ਤੁਸੀਂ ਸ਼ਮਸ਼ਾਨ ਘਾਟ ਦੇ ਵਿੱਚ ਪ੍ਰਚਾਰ ਕਰ ਰਹੇ ਹੋ, ਉੱਥੇ ਸੰਗਤ ਨੂੰ ਜਿਹੜਾ ਤੁਸੀਂ ਗਿਆਨ ਵੰਡ ਰਹੇ ਹੋ, ਇਹ ਅਨੋਖਾ ਜਿਹਾ ਕਨਸੈਪਟ ਤੁਸੀਂ ਚੁਣਿਆ, ਇੱਦਾਂ ਕਿਉਂ?
ਦੇਖੋ, ਇਹ ਕੋਈ ਸਕ੍ਰਿਪਟ ਨਹੀਂ ਹੈ ਮੇਰੇ ਕੋਲ, ਰੱਬ ਹੀ ਕਰਵਾਉਂਦਾ। ਅੱਜ ਅਸੀਂ ਆਏ ਤੇ ਸੰਤ ਘਾਟ, ਤੇ ਸੰਤ ਘਾਟ ਮੈਂ ਫਿਰ ਕਹਿੰਦਾ ਸੰਤ ਗੁਰੂ ਸਾਹਿਬ ਹੀ ਲੈ ਗਏ ਸ਼ਮਸ਼ਾਨ ਦੀ ਤਰਫ। ਪਿਛਲੀ ਵਾਰ ਅਸੀਂ ਆਂਦੇ ਰਹਿੰਦੇ ਹਾਂ ਇੱਥੇ ਸੁਲਤਾਨਪੁਰ ਲੋਧੀ, ਕਿਉਂਕਿ ਮੇਰਾ ਖਾਸ ਇੱਥੇ ਲਗਾਵ ਹੈ। ਦੋ ਹਜ਼ਾਰ ਅਠਾਰਾਂ ਆਇਆ ਸੀ, ਇੱਥੇ ਪੂਰਾ ਜੰਗਲ ਵਰਗਾ ਸੀ। ਮੈਂ ਇੱਥੇ ਮੱਕਾ ਹੈ ਸਾਡਾ, ਤੇ ਇੱਥੇ ਕਿਉਂ ਐ ਨਾ ਹੋ ਰਿਹਾ? ਪਰ ਉਹ ਫਿਰ ਸਾਢੇ ਪੰਜ ਸੌ ਸਾਲ ਇੱਥੇ ਡਿਕਲੇਅਰ ਹੋਏ ਤੇ ਅੱਜ ਦੇਖੋ ਇਹ ਪੂਰਾ ਵਾਈਟ ਟਾਊਨ ਹੋ ਗਿਆ। ਤੇ ਸਾਡਾ ਇੱਥੇ ਆਉਣਾ ਲੱਗਿਆ ਰਹਿੰਦਾ ਹੈ। ਤੇ ਇੱਥੇ ਜਦੋਂ ਮੈਂ ਪਿਛਲੀ ਵਾਰ ਵੀ ਆਇਆ, ਮੇਰੇ ਪੈਰ ਚਲੇ ਗਏ ਸ਼ਮਸ਼ਾਨ, ਤੇ ਅਸੀਂ ਸ਼ਮਸ਼ਾਨ ਸੈਲੀਬ੍ਰੇਸ਼ਨ ਕਰਿਆ। ਮੈਂ ਮੌਤ ਨੂੰ ਤਾਂ ਸੈਲੀਬ੍ਰੇਟ ਕਰਨਾ ਹੈ, ਅਸੀਂ ਜਨਮ ਦੇ ਟਾਈਮ ਸੈਲੀਬ੍ਰੇਟ ਕਰਦੇ ਹਾਂ। ਜਨਮ ਤੇ ਦੁੱਖ ਹੈ, ਸੰਸਾਰ ਵਿੱਚ ਕਰਮ ਕੀਤੇ ਸੀ ਕਿਧਰੇ ਬਦ ਕਰਮ ਜੇ ਜਨਮ ਮਿਲਿਆ, ਤੇ ਮੌਤ ਤੇ ਸੈਲੀਬ੍ਰੇਸ਼ਨ ਹੈ। ਜੇ ਅਗਰ ਅੰਦਰੋਂ ਖਾਲੀ ਹੋ ਗਏ ਤੇ ਅਸੀਂ ਸੈਲੀਬ੍ਰੇਸ਼ਨ ਕੀਤਾ ਸੀਗਾ, ਤੇ ਪੈਰ ਆਪਣੇ ਆਪ ਖਿੱਚ ਗਏ ਸ਼ਮਸ਼ਾਨ। ਕਿਉਂ ਇਹ ਲੱਗਿਆ? ਗੁਰੂ ਸਾਹਿਬ ਜਦੋਂ ਆਏ ਬੇਰ ਸਾਹਿਬ ਤੋਂ ਜਦੋਂ ਉਤਰੇ ਤੇ ਇੱਥੇ ਤਿੰਨ ਦਿਨ ਬਾਅਦ ਪ੍ਰਗਟ ਹੋਏ ਤੇ ਉਹ ਨਾਨਕ ਜੀ ਸੀ।
ਹੂੰ।
ਨਾਨਕ ਜੀ ਦੀ ਮ੍ਰਿਤੂ ਹੋ ਗਈ, ਗੁਰੂ ਨਾਨਕ ਦੇਵ ਪ੍ਰਗਟ ਹੋਏ ਤੇ ਸ਼ਮਸ਼ਾਨ ਨਾਲ ਹੀ ਹੈ।
ਜੀ। ਗੁਰੂ ਨਾਨਕ ਦੇਵ।
ਤੇ ਮੈਨੂੰ ਲੱਗਿਆ ਕਿ ਸ਼ਮਸ਼ਾਨ ਤੇ ਕਾਲੀ ਬੇਨ ਨਦੀ ਨਜ਼ਦੀਕ ਹੈ ਹੋਏਗੀ, ਤੇ ਇੱਥੇ ਹੀ ਜ਼ਰੂਰ ਜਦੋਂ ਇਹ ਪ੍ਰਗਟ ਹੋਏ ਇੱਕ ਨਿਆ ਉੱਥੇ ਦਿਵਯ ਰੱਬ ਨੂੰ ਮਿਲ ਕਰ ਆਏ ਜਦੋਂ ਵਾਪਸ ਤੇ ਰੱਬ ਦਾ ਰੂਪ ਹੋ ਕੇ ਆਏ, ਨਿਆ ਜਨਮ ਹੋਇਆ। ਤੇ ਇਸ ਲਈ ਸ਼ਮਸ਼ਾਨ ਮੈਂ ਲੈ ਜਾਂਦਾ ਇਹਨਾਂ ਨੂੰ ਕਿ ਇੱਕ ਦਿਨ ਤੁਸੀਂ ਐਵੇਂ ਹੀ ਰਾਖ ਹੋ ਜਾਓਗੇ।
ਹੂੰ।
ਤੇ ਕਿਸ ਚੀਜ਼ ਦਾ ਹੰਕਾਰ ਹੈ, ਕਿਸ ਚੀਜ਼ ਦੀ ਹਉਮੈ ਹੈ? ਇੱਥੇ ਰਾਜਾ ਔਰ ਰੰਕ ਰਾਖ ਹੀ ਹੋ ਜਾਂਦੇ। ਤੇ ਇਸ ਲਈ ਮੈਂ ਸਦਾ ਕਹਿੰਦਾ ਮ੍ਰਿਤੂ ਨੂੰ ਅੱਗੇ ਰੱਖ। ਤੇ ਇਸ ਲਈ ਸ਼ਮਸ਼ਾਨ ਦੇ ਨਾਲ ਸਾਰਿਆਂ ਨੂੰ ਮੈਂ ਪ੍ਰੀਤ ਕਰਵਾਉਣਾ ਤਾਂ ਕਿ ਮੌਤ ਖੌਫ ਨਾ ਕਰੇ। ਮੌਤ ਰਿਜ਼ਲਟ ਹੈ, ਮੌਤ ਦੇ ਸਮੇਂ ਰਿਲੈਕਸ ਹੋ, ਮੁਕਤ ਹੋ ਜਾਓਗੇ।
ਅੱਜ ਦਾ ਅਸਲੀ ਸੰਤ ਕੌਣ ਹੈ? ਸੰਤ ਦਾ ਅਰਥ ਕੀ ਹੈ?
ਸੰਤ ਦਾ ਅਰਥ ਹੈ ਜੋ ਸਤ ਹੈ, ਸਤ ਯਾਨੀ ਤਤ ਔਰ ਸੱਚਿਦਾਨੰਦ, ਸੱਚਿਦਾਨੰਦ ਯਾਨੀ ਆਨੰਦ। ਆਨੰਦ ਕੀ ਹੈ? ਕੋਈ ਦੁੱਖ ਤੈਨੂੰ ਦੁਖੀ ਨਾ ਕਰ ਸਕੇ, ਕੋਈ ਸੁੱਖ ਤੈਨੂੰ ਸੁਖੀ ਨਾ ਕਰ ਸਕੇ। ਸੰਸਾਰ ਵਿੱਚ ਜਿਹਦੀ ਕੋਈ ਇੱਛਾ ਨਹੀਂ ਰਹਿ ਗਈ, ਜਿਹਦੇ ਜੀਵਨ ਦੇ ਅੰਦਰ ਸੁੱਖ ਦੁੱਖ, ਲਾਭ ਹਾਨੀ, ਮਾਨ ਅਪਮਾਨ, ਜਨਮ ਮ੍ਰਿਤੂ ਸਭ ਇੱਕ ਸਮਾਨ ਹੋ ਜਾਂਦਾ ਹੈ, ਉਹ ਹੈ ਸੰਤ। ਜੋ ਸੰਸਾਰ ਵੀ ਰਹਿੰਦੇ ਹੋਏ ਸੰਸਾਰ ਤੋਂ ਨਿਰਲੇਪ ਹੋ ਗਿਆ, ਜੋ ਇੱਕ ਤਾਲਾਬ ਆਪਣੇ ਘਰ ਦੇ ਨਹੀਂ ਪੂਰੇ ਵਿਸ਼ਵ ਨੂੰ ਇੱਕ ਪਰਿਵਾਰ ਸਮਝਦਾ ਹੈ। ਅੱਜ ਮੇਰੇ ਕੋਲ ਹਜ਼ਾਰਾਂ ਲੱਖਾਂ ਜੁੜ ਰਹੇ ਹੈ, ਅਸੀਂ ਆਖਰੀ ਇਨਸਾਨ ਤੱਕ ਪਹੁੰਚਣਾ ਹੈ। ਮੈਂ ਵੀਹ ਘੰਟੇ ਰੋਜ਼ ਬੋਲਦਾ ਪਿਛਲੇ ਸੋਲਾਂ ਸਾਲ ਤੋਂ ਕੰਟੀਨਿਊ ਨਾਨ ਸਟਾਪ, ਤੇ ਸਾਰਾ ਸਭ ਲੱਗਦੀ ਆਪਣੇ ਨੇ। ਤੇ ਸੰਤ ਦਾ ਅਰਥ ਹੀ ਹੈ ਜੋ ਸੰਸਾਰ ਦੇ ਅੰਦਰ ਬਿਲਕੁਲ ਜੋ ਇੱਕ ਸੰਸਾਰੀ ਹੈ ਉਹਦਾ ਬਿਲਕੁਲ ਵਿਰੋ- ਵਿਪਰੀਤ ਹੁੰਦਾ ਹੈ। ਉਹ ਸੰਸਾਰ ਵੀ ਹੈ ਪਰ ਸੰਸਾਰ ਦਾ ਨਹੀਂ ਹੈ। ਸੰਸਾਰ ਦੇ ਅੰਦਰ ਰਹਿੰਦੇ ਹੋਏ ਵਿਰਕਤ ਹੋ ਗਿਆ, ਅੰਦਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਵਿਰਕਤ ਹੋ ਗਿਆ। ਬਾਹਰ ਸਭ ਸ਼ਿੰਗਾਰ ਹੈ, ਬਿਊਟੀ ਹੈ, ਕਿਧਰੋਂ ਦੂਰ ਨਹੀਂ ਹੈ, ਸਭ ਬਾਹਰੋਂ ਵੈਸਾ ਹੀ ਲੱਗਦਾ ਹੈ ਆਮ, ਪਰ ਅੰਦਰੋਂ ਉਹ ਰੱਬ ਨਾਲ ਉਹਦਾ ਯੋਗ ਹੋ ਗਿਆ, ਜੁੜਾਵ ਹੋ ਗਿਆ, ਤੇ ਉਹ ਸੰਸਾਰ ਨੂੰ ਉਸ ਤਰਫ ਲੈ ਆਉਂਦਾ ਹੈ। ਉਹਦੇ ਨਾਲ ਬੈਠਦੇ ਹੀ ਤੁਹਾਡੇ ਅੰਦਰ ਰੂਪਾਂਤਰਨ ਸ਼ੁਰੂ ਹੋ ਜਾਏਗਾ ਸੰਤ ਦੇ ਨਾਲ। ਤੇ ਦੇ ਲੱਛਣ ਨੇ ਜੋ ਗੁਰੂ ਸਾਹਿਬ ਨੇ ਦਿੱਤੇ, ਜੋ ਹਰ ਗ੍ਰੰਥਾਂ 'ਚ ਹੈਗੇ ਨੇ, ਜੀਵਨ ਵਿੱਚ ਅਨੁਭਵ ਹੋਣ ਲੱਗਦਾ ਹੈ। ਹੁਣ ਮੇਰੇ ਕੋਲ ਜਿੰਨੇ ਹਜ਼ਾਰਾਂ ਲੋਕ ਮਿਲਣਗੇ, ਮੈਨੂੰ ਸੋਲਾਂ ਸਾਲ ਇੱਕ ਜਣਾ ਨਹੀਂ ਮਿਲੇ ਜੋ ਕਿ ਮੈਨੂੰ ਰੱਬ ਚਾਹੀਦਾ ਹੈ।
ਜੀ।
ਪਰ ਅੱਜ ਤੁਸੀਂ ਮੇਰੇ ਜਿੰਨੀ ਸੰਗਤ ਤੋਂ ਪੁੱਛੋਗੇ ਉਹਨਾਂ ਨੂੰ ਕੀ ਚਾਹੀਦਾ ਹੈ? ਬੰਗਲਾ ਗੱਡੀ ਦੌਲਤ ਨਹੀਂ। ਜਦੋਂ ਗੁਰਦੁਆਰੇ ਮੱਥਾ ਟੇਕਣਗੇ ਉਹ ਕਹਿੰਦੇ ਸਾਨੂੰ ਜਿੰਦਾ ਗੁਰੂ ਸਾਹਿਬ ਚਾਹੀਦਾ, ਰੱਬ ਨੂੰ ਚਾਹੀਦਾ ਹੈ। ਇਹਨਾਂ ਨੂੰ ਸਭ ਨੂੰ ਰੱਬ ਚਾਹੀਦਾ ਹੈ। ਤੇ ਇਹ ਫਰਕ ਹੈ।
ਮੈਂ ਇਹੀ ਜਾਣਨਾ ਚਾਹੁੰਦਾ ਕਿਉਂਕਿ ਬਹੁਤ ਸਾਰੇ ਲੋਕ ਤੁਹਾਡੇ ਨਾਲ ਜੁੜੇ, ਚਾਹੇ ਮੈਂ ਉਦਾਹਰਨ ਵਜੋਂ ਇਹ ਗੱਲ ਕਹਾਂ ਕਿ ਚਾਹੇ ਸੌ ਲੋਕ ਤੁਹਾਡੇ ਨਾਲ ਜੁੜੇ ਨੇ, ਉਹਨਾਂ ਦੀਆਂ ਐਕਸੈਪਟੇਸ਼ਨ ਐਕਸਪੈਕਟੇਸ਼ਨ ਜਿਹੜੀਆਂ ਹੁੰਦੀਆਂ ਨੇ, ਕਿਤੇ ਨਾ ਕਿਤੇ ਉਹ ਚੀਜ਼ ਜਿਹੜੀ ਉਹਨਾਂ ਦਾ ਮਾਈਂਡ ਸੈਟ ਇੱਕ ਰੱਖਣਾ ਪੈਂਦਾ ਹੈ ਕਿ ਸਾਨੂੰ ਸੌ ਦੇ ਸੌ ਲੋਕਾਂ ਵਿੱਚੋਂ ਅਸੀਂ ਜਿਹੜਾ ਗਿਆਨ ਉਹਨਾਂ ਨੂੰ ਦੇ ਰਹੇ ਹਾਂ, ਉਹ ਸੌ ਦੇ ਸੌ ਲੋਕ ਐਕਸੈਪਟ ਨਹੀਂ ਕਰ ਰਹੇ। ਉਹਨਾਂ ਵਿੱਚੋਂ ਕਿਤੇ ਨਾ ਕਿਤੇ ਵੀਹ ਲੋਕਾਂ ਨੂੰ ਲੱਗ ਰਿਹਾ ਜਾਂ ਅੱਸੀ ਲੋਕਾਂ ਨੂੰ ਨਹੀਂ ਲੱਗ ਰਿਹਾ। ਜਿਹੜੇ ਅੱਸੀ ਲੋਕਾਂ ਨੂੰ ਨਹੀਂ ਲੱਗ ਰਿਹਾ, ਉਹਨਾਂ ਵਾਸਤੇ ਕੀ ਫਿਰ ਆਪਾਂ ਜਿਹੜੀ ਵਿਉਂਤ ਆਪਾਂ ਬਣਾ ਸਕਦੇ?
ਫਿਰ ਪ੍ਰਯਾਸ ਮੇਰੇ ਕੋਲ ਜਦੋਂ ਜੁੜਿਆ ਦੋ ਹਜ਼ਾਰ ਸੱਤ ਦੇ ਅੰਦਰ ਮੈਨੂੰ ਗਿਆਨ ਦਾ ਅਨੁਭਵ ਹੋਇਆ, ਗੁਰੂ ਸਾਹਿਬ ਦੀ ਬਾਣੀ ਯਾਨੀ ਅੰਦਰ ਅਨੁਭੂਤੀ ਹੋਈ।
ਹੂੰ।
ਤੇ ਉਹਦੇ ਬਾਅਦ ਜਿਹੜਾ ਕਰਦੇ ਕਰਦੇ ਕੋਈ ਕੰਮ ਧੰਦੇ ਕਰਦੇ ਸੀਗੇ, ਕੁਛ ਛੱਡਿਆ ਨਹੀਂ, ਕਿ ਗੁਰੂ ਸਾਹਿਬ ਨੇ ਛੱਡਣਾ ਨਹੀਂ ਹੈ, ਪਰ ਅੰਦਰੋਂ ਛੱਡ ਦੇਣਾ ਹੈ, ਬਾਹਰੋਂ ਅਟੈਚਮੈਂਟ ਰੱਖਣੀ ਹੈ, ਅੰਦਰੋਂ ਡਿਟੈਚ ਹੋ ਜਾਣਾ ਹੈ।
ਹੂੰ।
ਤੇ ਉਹ ਅਸੀਂ ਦਸੰਬਰ ਸੋਲਾਂ ਤੱਕ ਮੇਰੇ ਕੋਲ ਦੋ ਸੌ ਲੋਕ ਸੀ ਜਿਹੜੇ ਜੁੜੇ ਹੋਏ, ਪੰਦਰਾਂ ਕਲੋਜ਼ ਸੀਗੇ ਪਹਿਲੇ ਜਿਹੜੇ ਅੱਛੇ ਸਮਝੇ, ਅੱਜ ਲੱਖ ਤੋਂ ਪਲੱਸ ਹੋ ਗਏ।
ਜੀ। ਜੀ।
ਤੇ ਐਦਾਂ ਹੀ ਹੈ, ਪਹਿਲੇ ਇੱਕ ਜਣਾ ਜੁੜਦਾ ਹੈ, ਫਿਰ ਪੂਰੀ ਫੈਮਿਲੀ, ਫਿਰ ਚਾਰ ਚਾਰ ਜਨਰੇਸ਼ਨ ਮੇਰੇ ਨਾਲ ਜੁੜੀਆਂ ਨੇ ਅੱਜ।
ਹੂੰ।
ਤੇ ਸਮੇਂ ਲੱਗਦਾ ਹੈ ਕਿਉਂਕਿ ਇਹ ਕਨਸੈਪਟ ਹੀ ਅਲੱਗ ਹੈਗਾ ਨਾ। ਤੇ ਅੱਜ ਤੱਕ ਅਸੀਂ ਸੰਸਾਰ ਵਿੱਚ ਇੱਕ ਤਰਫ ਜਾ ਰਹੇ ਹਾਂ, ਇਹ ਸਾਨੂੰ ਰੱਬ ਤੋਂ ਮਿਲਾਉਣ ਦੀ ਗੱਲ ਹੋ ਰਹੀ ਹੈ, ਜਿੰਦਾ ਰੱਬ ਨੂੰ।
ਹੂੰ।
ਤੇ ਆਟੋਮੈਟਿਕਲੀ ਫਿਰ ਦੇਖੋ ਅੱਜ ਪਹੁੰਚ ਗਏ ਇੱਥੇ ਤੱਕ ਲੱਖ ਪਲੱਸ। ਤੇ ਜ਼ਰੂਰ ਜਿਹੜਾ ਹੈ ਟਾਈਮ ਲੱਗਦਾ ਹੈ, ਪਰ ਡੈਫੀਨੇਟਲੀ ਇਨਸਾਨ ਆਖਰੀ ਤੱਕ ਪਹੁੰਚੇਗਾ। ਜੋ ਅਸੀਂ ਨਹੀਂ ਸਮਝੇ, ਮੇਰੇ ਕੋਲ ਇੱਥੇ ਲੋਕ ਨੇ ਤੁਹਾਨੂੰ ਕਹਿਣਗੇ ਕਿ ਸ਼ੁਰੂ ਦੇ ਅੰਦਰ ਅਸੀਂ ਬਾਣੀ ਡਿਲੀਟ ਕਰਦੇ ਰਹੇ, ਪਰ ਛੇ ਅੱਠ ਮਹੀਨੇ ਬਾਅਦ ਕੋਈ ਜੁੜਿਆ, ਕੋਈ ਸਾਲ ਬਾਅਦ ਜੁੜਿਆ, ਕੋਈ ਇਮੀਡੀਏਟ ਜੁੜ ਜਾਂਦਾ ਹੈ। ਇਹ ਵੀ ਗੁਰੂ ਸਾਹਿਬ ਕਹਿੰਦੇ ਪਿਛਲੇ ਜਨਮਾਂ ਦੀ ਤੇਰੀ ਆਪਣੀ ਕੋਈ ਕਥਾ ਹੈ, ਸਟੋਰੀ ਹੈ, ਪਿਛਲੇ ਜਨਮ ਦੀ ਤੇਰੀ ਇੱਛਾ ਹੈ, ਰੱਬ ਦੀ ਇੱਛਾ ਕੀਤੀ ਹੈ ਤੇ ਕੋਈ ਤਤਵਦਰਸ਼ੀ ਗਿਆਨੀ ਤੋਂ ਟਕਰਾਏਗਾ ਤੇ ਤੇਰੀ ਯਾਤਰਾ ਅੱਗੇ ਵਧੇਗੀ।
ਮਾਸਟਰ ਜੀ, ਮੇਰਾ ਇੱਕ ਸਵਾਲ ਹੈ ਕਿ ਤੁਸੀਂ ਕਿੰਨੇ ਸਮੇਂ ਤੋਂ ਇੱਥੇ ਆ ਰਹੇ ਹੋ?
ਮੈਂ ਇੱਧਰ ਦੋ ਹਜ਼ਾਰ ਅਠਾਰਾਂ ਵਿੱਚ ਆਇਆ ਸੀ।
ਦੋ ਹਜ਼ਾਰ ਅਠਾਰਾਂ ਤੋਂ ਤੁਸੀਂ ਆ ਰਹੇ ਹੋ।
ਅਠਾਰਾਂ ਤੋਂ ਐਵਰੀ ਈਅਰ ਦੋ ਦੋ ਤਿੰਨ ਤਿੰਨ ਵਾਰ ਆ ਜਾਂਦੇ ਹਾਂ ਅਸੀਂ।
ਤੁਸੀਂ ਇਸ ਜਗ੍ਹਾ ਨੂੰ ਲੈ ਕੇ ਮੱਕੇ ਦਾ ਨਾਮ ਦਿੱਤਾ ਹੈ ਕਿ
ਬਿਲਕੁਲ, ਮੈਂ ਹੈ ਹੀ ਇਹ ਇੱਥੇ ਜਰੀ ਕੰਪਨ ਇੰਨੇ ਨੇ, ਕਹਿੰਦੇ ਨਾ ਜਦੋਂ ਤੁਸੀਂ ਆਪਣੀ ਆਤਮਾ ਵਿੱਚ ਚਲੇ ਜਾਂਦੇ ਹੋ, ਜਦੋਂ ਸਰੀਰ ਤੋਂ ਸੰਸਾਰ ਤੋਂ ਉੱਠ ਜਾਂਦੇ ਹੋ ਤਾਂ ਤੁਹਾਨੂੰ ਖੁਸ਼ਬੂ ਮਿਲੇਗੀ, ਕਿਉਂਕਿ ਗੁਰੂ ਸਾਹਿਬ ਦੀ ਇਹ ਧਰਤੀ ਦੇ ਉੱਪਰ ਦੇਖੋ ਹਰ ਚੀਜ਼ ਇੱਥੇ ਹੋਈ ਹੈ।
ਹੂੰ ਹੂੰ ਹੂੰ
ਤੇਰਾ ਮਾਇਆ ਤੋਂ ਤੇਰਾ ਦਾ ਜਾਪ ਇੱਥੇ ਆਇਆ, ਤੇਰਾ ਤੇਰਾ ਤੇਰਾ, ਫਿਰ ਮੈਂ ਤੋਂ ਤੂੰ ਵੀ ਇੱਥੇ ਹੋਇਆ।
ਬਿਲਕੁਲ, ਤੇਰਾਂ ਤੇਰਾਂ ਹੂੰ ਹੂੰ
ਤੇ ਇੱਥੋਂ ਪ੍ਰਗਟ ਹੋ ਕਰ ਜਦੋਂ ਗਿਆ ਨਾ ਪਹਿਲੀ ਉਦਾਸੀ ਸੰਸਾਰ ਦੀ ਤਰਫ ਹੀ ਇੱਧਰ ਹੋਈ ਗਈ ਜਿੱਥੇ ਅਸੀਂ ਬੈਠੇ ਹਾਂ ਸੰਤ ਘਾਟ, ਸੱਤ ਦਾ ਸੰਦੇਸ਼ ਦੇਣ ਲਈ ਕਿ ਰੱਬ ਦੇ ਅਸੀਂ ਬੰਦੇ ਹੈਗੇ ਹਾਂ ਤੇ ਅਸੀਂ ਕੋਈ ਦੋ ਨਹੀਂ ਹਾਂ। ਪਹਿਲਾ ਹੀ ਨਾ ਇੱਕ ਓੰਕਾਰ ਸਤਨਾਮ ਇੱਕ ਹੈਗਾ ਹੈ। ਸਾਡਾ ਨਾਂ ਜਿਹੜਾ ਬਾਹਰ ਦਾ ਖੇਲ ਖੇਲਣ ਲਈ ਹੈ, ਇਸ ਨਾਂ ਨਹੀਂ ਹੈ, ਇਸ ਨਾਮ ਦੀ ਕਮਾਈ ਨਹੀਂ, ਸਤਨਾਮ ਉਹ ਸਤਨਾਮ ਹੈਗੇ ਅਸੀਂ, ਅੰਤਰਾਤਮਾ ਇੱਕ ਹੀ ਹੈ ਸਾਰਿਆਂ 'ਚ।
ਹੂੰ
ਤੇ ਜੋ ਆਤਮਾ ਉਹ ਸਤਨਾਮ ਵੀ ਚਲਾ ਜਾਂਦਾ ਹੈ, ਉਹ ਨਾ ਕੋਈ ਹਿੰਦੂ ਹੈ ਨਾ ਮੁਸਲਮਾਨ ਹੈ, ਨਾ ਕੋਈ ਪੰਜਾ ਜੈਨ ਹੈ ਨਾ ਬੌਧ ਹੈ। ਤੇ ਅਸੀਂ ਰੱਬ ਦਾ ਇਸ ਸੰਸਾਰ ਦਾ ਮਾਇਆ ਦਾ ਖੇਲ ਖੇਲੀਏ ਔਰ ਆਪਣੇ ਘਰ ਲੌਟੀਏ।
ਕਦੀ ਇੱਦਾਂ ਵੀ ਹੁੰਦਾ ਵਾ, ਮੇਰਾ ਇਸ ਸਵਾਲ ਦੇ ਵਿੱਚੋਂ ਹੀ ਮੈਂ ਗੱਲ ਕਰ ਰਿਹਾ ਕਿ ਕਦੀ ਇੱਦਾਂ ਵੀ ਹੁੰਦਾ ਜਿੱਦਾਂ ਇੱਥੋਂ ਦੇ ਬਹੁਤ ਸਾਰੇ ਲੋਕਲ ਲੋਕ ਵੀ ਹੋਣਗੇ ਇੱਥੋਂ ਦੀ ਇਤਿਹਾਸਕ ਧਰਤੀ ਦੇ ਨਾਲ ਜੁੜੇ, ਕਦੀ ਅਜਿਹਾ ਹੁੰਦਾ ਹੈ ਕਿ ਜਿਵੇਂ ਤੁਸੀਂ ਦੇਖਿਆ ਵੀ ਹੋਣਾ ਵਾ ਕਿ ਉਹਨਾਂ ਦੀ ਆਸਥਾ ਘੱਟ ਆ ਜਾਂ ਜਿਹੜੇ ਬਾਹਰੋਂ ਲੋਕ ਆਉਂਦੇ ਉਹਨਾਂ ਦੀ ਆਸਥਾ ਜ਼ਿਆਦਾ ਹੁੰਦੀ, ਜਿੱਦਾਂ ਤੁਸੀਂ ਆਏ ਹੋ ਤੁਹਾਡੀ ਆਸਥਾ ਜ਼ਿਆਦਾ ਹੈ ਇੱਥੋਂ ਦੇ ਲੋਕ ਆ, ਜਾਂ ਤੁਹਾਨੂੰ ਇੱਦਾਂ ਕਦੀ ਮਹਿਸੂਸ ਹੋਇਆ ਕਿ ਕਦੀ ਉਹਨਾਂ ਦੀ ਆਸਥਾ ਜਿਹੜੀ ਉਹ ਘੱਟ ਵਾ ਇੱਥੋਂ ਦੇ ਲੋਕਾਂ ਦੀ ਆ, ਸਾਡੇ ਜਿਹੜੇ ਲੋਕ ਆ ਜਾਂ ਅਸੀਂ ਬਾਹਰੋਂ ਆ ਰਹੇ ਉਹਨਾਂ ਦੀ ਆਸਥਾ ਜ਼ਿਆਦਾ ਹੈ?
ਦੇਖੋ ਮੈਂ ਜਿੱਥੇ ਤੱਕ ਦੇਖਦਾ ਨਾ, ਸਿੱਖੀਜ਼ਮ ਭਗਤੀ ਦੇ ਅੰਦਰ ਜਿਤਨਾ ਡਿਵੋਟਿਡ ਹੈ ਨਾ ਰੱਬ ਨੂੰ, ਸ਼ਾਇਦ ਹੀ ਕੋਈ ਕੌਮ ਹੈ।
ਹੂੰ
ਅੱਜ ਅਸੀਂ ਗੁਰਦੁਆਰੇ ਦੇਖੀਏ ਇੰਨੀ ਨੀਟ ਐਂਡ ਸੇਵਾ ਦੇ ਅੰਦਰ ਦਿਲ ਕੋ ਮਤਲਬ ਦਿਲੋਂ ਕਰਦੇ, ਪਰ ਕਿਧਰੇ ਨਾ ਕਿਧਰੇ ਕੋਈ ਨਾ ਕੋਈ ਇੱਕ ਚੀਜ਼ ਰਹਿ ਜਾਂਦੀ ਕਿ ਗੁਰੂ ਸਾਹਿਬ ਦੀ ਜਿਹੜੀ ਸਿਖਾਵਨ ਹੈ ਨਾ, ਉਹ ਅੰਦਰ ਨਹੀਂ ਜਾ ਰਹੀ ਪੂਰੀ।
ਹੂੰ ਉਹ ਅੰਦਰ ਨਹੀਂ ਜਾ ਰਹੀ।
ਉਹ ਚਲੀ ਜਾਏ ਤੇ ਸੱਚਖੰਡ ਲਈ ਦਰਵਾਜ਼ੇ ਮਤਲਬ ਉਹਨਾਂ ਜੰਬੋ ਜੈਟ ਫਲਾਈਟ ਭਰ ਭਰ ਕੇ ਜਾਣਗੀਆਂ, ਉਹ ਇੱਕ ਨਹੀਂ ਜਾ ਰਹੀ ਹੈਗੀ ਹੈ।
ਹੂੰ
ਉਹ ਇੱਕ ਲਾਈਨ ਜਿਹੜੀ ਹੈ ਨਾ, ਕੋਈ ਗੁਰੂ ਸਾਹਿਬ ਨੇ ਤਾਂ ਸਭ ਗਿਆਨ ਦਿੱਤਾ ਹੈ ਨਾ, ਉਹ ਗਿਆਨ ਕਿਧਰੇ ਨਾ ਕਿਧਰੇ ਉਹਨੂੰ ਗਹਿਰੇ ਨਹੀਂ ਲੈ ਰਹੇ, ਗਿਆਨ ਜਿਹੜਾ ਉਹ ਗਹਿਰਾਈ ਲੈ ਕੇ ਉਤਾਰ ਨਹੀਂ ਰਹੇ ਆਪਣੇ ਜੀਵਨ ਵਿੱਚ।
ਕਮੀਆਂ ਕਿੱਥੇ ਰਹਿ ਜਾਂਦੀਆਂ ਫਿਰ? ਹੂੰ
ਅੱਜ ਅਸੀਂ ਸਕੂਲ ਦੀ ਕਿਤਾਬ ਵੀ ਪੜ੍ਹਦੇ ਹੈਗੇ ਹਾਂ ਤੇ ਸਾਨੂੰ ਸਮਝ ਨਹੀਂ ਆਉਂਦੀ ਨਾ, ਅਸੀਂ ਕਿਸੇ ਨਾ ਕਿਸੇ ਕੋਲ ਜਾਣਦੇ ਹਾਂ ਬਾਈ ਕੀ ਲਿਖਿਆ ਹੈਗਾ। ਤੇ ਫਿਰ ਅਸੀਂ ਗੁਰੂ ਸਾਹਿਬ ਨੇ ਕਿਹਾ ਗੁਰੂ ਹੈ ਬਾਣੀ, ਬਾਣੀ ਹੈ ਗੁਰੂ, ਤੇ ਬਾਣੀ ਗੁਰੂ ਹੈ ਨਾ, ਸਰੀਰ ਤੇ ਮੁਰਦਾ ਹੈ, ਮਰਨਾ ਹੈ, ਤੇ ਉਹ ਜਿਹੜੀ ਸਮਝ ਨਹੀਂ ਆ ਰਹੀ ਹੈ ਨਾ, ਤੇ ਉਹ ਸਮਝਣੀ ਹੈ ਨਾ।
ਹੂੰ ਹੂੰ
ਤੇ ਅੱਜ ਸਾਡੇ ਕੋਲ ਐਵੇਂ ਜੀ ਸਿੱਖੀਜ਼ਮ ਦੇ ਕਿੰਨੇ ਸਾਡੇ ਲੋਕ ਇੱਥੇ ਹੈ ਨਾ, ਕਿਉਂਕਿ ਅਸੀਂ ਬਰਥ ਤੇ ਲਿਆ ਹਿੰਦੂ ਧਰਮ ਵਿੱਚ, ਤੇ ਉਹ ਅੱਜ ਸਾਰੇ ਸਮਝ ਰਹੇ।
ਹੂੰ
ਇਹ ਸਰੀਰ ਵੀ ਮਰੇਗਾ।
ਹੂੰ
ਬਾਣੀ ਕਿੱਧਰੋਂ ਆ ਰਹੀ? ਬਾਣੀ ਤੇ ਉਹ ਅਨੁਭਵ ਤੋਂ ਆ ਰਹੀ ਹੈ ਨਾ। ਤੇ ਇਸ ਲਈ ਥੋੜ੍ਹੀ ਜਿਹੀ ਉਹ ਥੋੜ੍ਹੀ ਚੂਕ ਹੈਗੀ ਹੈ, ਅਸੀਂ ਕਿਧਰੇ ਅਟਕ ਗਏ। ਤੇ ਬਾਕੀ ਤੇ ਭਗਤੀ ਤੇ ਬਹੁਤ ਭਰੀ ਹੈ, ਕਹਿਣ ਦੀ ਲੋੜ ਨਹੀਂ। ਤਾਂ ਹਾਈਐਸਟ ਲੈਵਲ ਦੀ ਭਗਤੀ ਹੈ ਮੈਂ ਕਹਾਂਗਾ ਸਾਰੇ ਧਰਮਾਂ ਦੇ ਅੰਦਰ ਦੇਖੀਏ ਤਾਂ। ਬਸ ਥੋੜ੍ਹਾ ਜਿਹਾ ਉਹ ਬਾਣੀ ਜਿਹੜੀ ਗੁਰੂ ਸਾਹਿਬ ਨੇ ਨਹੀਂ ਈਜ਼ੀ ਦਿੱਤੀ ਹੈ, ਈਜ਼ੀ। ਦੇਖੋ, ਪਹਿਲੀ ਪੌੜੀ ਲੈ ਲਓ, ਉਹ ਕਹਿੰਦਾ ਵੀ ਭੁੱਖ ਕਦੀ ਖਤਮ ਨਹੀਂ ਹੋਏਗੀ, ਸੋਚ ਕਦੀ ਖਤਮ ਨਹੀਂ ਹੋਏਗੀ ਤੇਰੀ, ਤੇਰਾ ਜ਼ਿਆਦਾ ਸਿਆਣਾ ਨਾ ਬਣ, ਕਿੰਨੀ ਵੀ ਸਿਆਣਵੀ ਹੋਏਗੀ ਨਾਲ ਨਹੀਂ ਜਾਏਗੀ, ਹੈ ਨਾ।
ਹੂੰ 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 ਹੂੰ
ਕਿਵੇਂ ਸੱਚਿਆਰ ਹੈ, ਹੁਕਮ ਰਜਾਈ ਚੱਲਣਾ ਹੈ ਨਾ, ਤੇ ਰਜਾ ਵੀ ਚੱਲਣਾ ਹੈ ਤੂੰ।
ਬਿਲਕੁਲ।
ਕਿੰਨਾ ਈਜ਼ੀ ਕਿਹਾ ਹੈ। ਹਉਮੈ ਹੈ ਤੇ ਕੁੜਿਆਰ ਹੈ, ਕੂੜੇ ਦੇ ਡਿੱਬੇ ਹੀ ਜਾਏਗਾ, ਹਉਮੈ ਨਹੀਂ ਹੈ ਸੱਚਿਆਰ ਹੈ, ਸੱਚਖੰਡ ਜਾਏਗਾ।
ਹੂੰ
ਕਿੰਨਾ ਈਜ਼ੀ ਕਿਹਾ ਹੈ। ਤੇ ਇਹ ਸਮਝਣਾ ਹੈ ਨਾ, ਸਮਝਣ ਦੀ ਗੱਲ ਹੈ ਨਾ।
ਇਹ ਸਮਝਣ ਦੀ ਗੱਲ ਹੈ। ਹੂੰ
ਅਸੀਂ ਪੜ੍ਹਿਆ ਕਿਸ ਲਈ, ਬਾਰ-ਬਾਰ ਪੜ੍ਹ ਰਹੇ ਹਾਂ ਕਿ ਸਮਝਣਾ ਹੈ।
ਹੂੰ
ਸਮਝਾਂਗੇ ਤੇ ਰਮਜ ਖੁੱਲੇਗੀ ਤੇ ਮਨਾਂ ਦੀ ਸਥਿਤੀ ਆਊਗੀ।
ਬਿਲਕੁਲ।
ਇਹ ਮੇਨ ਹੈਗਾ, ਔਰ ਕੁਝ ਨਹੀਂ ਹੈਗਾ।
ਮਾਸਟਰ ਜੀ, ਅ, ਅਖੀਰ ਦੇ ਵਿੱਚ ਲੋਕ ਤੁਹਾਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਬਹੁਤ ਸਾਰੀਆਂ ਸੰਗਤਾਂ ਅ, ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਵੀ ਹੋਰ ਵੀ ਬਹੁਤ ਸਾਰੇ ਸਵਾਲ ਹੋਣਗੇ। ਮੈਂ ਚਾਹੁੰਦਾ ਕਿ ਤੁਸੀਂ ਆਪਣੇ ਵੱਲੋਂ ਕੁਝ ਸੰਗਤ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ।
ਬਸ ਮੈਂ ਇਹੋ ਕਹਾਂਗਾ, ਗੁਰੂ ਸਾਹਿਬ ਨੇ ਸੰਦੇਸ਼ ਜਿਹੜਾ ਦਿੱਤਾ ਹੈ ਕਿ ਇਹ ਮਨੁੱਖ ਜਨਮ ਬੜਾ ਹੀ ਕੀਮਤੀ ਹੈ। ਇਹ ਸਰੀਰ ਦੇਖੋ ਮਰ ਜਾਂਦਾ ਹੈ, ਤੇ ਅਗਰ ਤੁਸੀਂ ਜ਼ਿੰਦਗੀ 'ਚ ਇੱਕ ਲੱਖ ਕਰੋੜ ਰੁਪਇਆ ਵੀ ਕਮਾਇਆ ਹੈ, ਤੁਸੀਂ ਇੱਕ ਲੱਖ ਕਰੋੜ ਦੇ ਦਿਓ, ਇੱਕ ਮਿੰਟ ਨਹੀਂ ਮਿਲੇਗਾ ਜ਼ਿੰਦਗੀ ਦਾ। ਤੇ ਕਿੰਨਾ ਅਮੋਲ ਗੁਰੂ ਸਾਹਿਬ ਦਾ ਅਮੁੱਲ ਹੈ, ਅਮੁੱਲ ਜੀਵਨ ਹੈਗਾ। ਤੇ ਇਹ ਮਿਲੇ ਰੱਬ ਨੂੰ ਪਾਉਣ ਲਈ, ਰੱਬ ਯਾਨੀ ਜਿੰਦਾ ਗੁਰੂ ਸਾਹਿਬ ਨੂੰ ਪਾਉਣ ਲਈ। ਤੇ ਜਿੰਦਾ ਗੁਰੂ ਸਾਹਿਬ ਕਦੋਂ ਪਾਵਾਂਗੇ? ਜਪੁਜੀ ਸਾਹਿਬ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਨਹੀਂ ਹੈ, ਇਹ ਗੂਗਲ ਮੈਪ ਹੈ, ਇਹ ਰਸਤਾ ਦੱਸ ਰਿਹਾ ਹੈ। ਤੇ ਉਸ ਬਾਣੀ ਦੇ ਅੰਦਰ ਉਤਰਨਾ ਹੈ, ਉਹ ਪੌੜੀਆਂ ਨੂੰ ਚੜ੍ਹਨਾ ਹੈ, ਤੇ ਜੀਵਨ ਜਿਹੜਾ ਹੈ ਗੁਰੂ ਸਾਹਿਬ ਨੂੰ ਮਿਲ ਕਰ ਇੱਕ ਹੋ ਜਾਏਗਾ। ਇਹ ਬੜਾ ਕੀਮਤੀ ਹੈ ਜਨਮ, ਇੱਕ ਇੱਕ ਛਣ ਜਿਹੜਾ ਇੰਨਾ ਮੁੱਲਵਾਨ ਹੈ, ਤੇ ਇਹਨੂੰ ਅਸੀਂ ਉਸ ਮੁੱਲੇ ਵਚਨਾਂ ਦੇ ਉੱਤੇ ਉਤਾਰੀਏ ਔਰ ਆਪਣੇ ਜੀਵਨ ਨੂੰ ਸਫਲ ਕਰੀਏ। ਬਸ ਇਹੀ ਮੇਰਾ ਸੰਦੇਸ਼ ਹੈ ਸਭ ਨੂੰ ਕਿ ਅਸੀਂ ਸਭ ਇੱਕ ਹੀ ਹੈਗੇ ਹਾਂ, ਔਰ ਇੱਕ ਹੀ ਸਾਡਾ ਪਰਮ ਪਿਤਾ, ਇੱਕ ਹੀ ਪਰਮਾ ਹੈ। ਚਾਹੇ ਅਸੀਂ ਉਹਨੂੰ ਰਾਮ ਕਹੀਏ, ਕ੍ਰਿਸ਼ਨ ਕਹੀਏ, ਬੁੱਧ ਮਹਾਵੀਰ ਕਹੀਏ, ਜੀਸਸ ਕਹੀਏ, ਗੁਰੂ ਨਾਨਕ ਦੇਵ ਕਹੀਏ, ਮੁਹੰਮਦ ਸਾਹਿਬ ਕਹੀਏ, ਤੇ ਗੁਰੂ ਸਾਹਿਬ। ਅੱਜ ਮੈਂ ਮਿਸ਼ਨ ਅੱਠ ਸੌ ਕਰੋੜ ਰੱਖਿਆ ਕਿਉਂ ਹੈ?
ਹੂੰ
ਤਾਂ ਆਖਰੀ ਇਨਸਾਨ ਤੱਕ ਜਾ ਰਹੇ ਹਾਂ। ਹਰ ਧਰਮ ਦੇ ਲੋਕ ਇੱਥੇ ਹੈਗੇ ਹੈ। ਤੇ ਉਹ ਅੱਜ ਦੇਖੋ ਸਾਰੇ ਮੱਥਾ ਟੇਕ ਰਹੇ, ਸਾਰੇ ਉੱਦਾਂ ਹੀ ਚੱਲ ਰਹੇ। ਕਈ ਵਾਰੀ ਕੋਈ ਚੀਜ਼ਾਂ ਰਹਿ ਜਾਂਦੀਆਂ ਨੇ। ਹੁਣ ਜਿਵੇਂ ਹਿੰਦੂ ਹੈ, ਉਹ ਜਦੋਂ ਚਰਨ ਨਹੀਂ ਛੂਏਗਾ ਉਹਨੂੰ ਉਹਨੂੰ ਉਹ ਨਹੀਂ ਹੁੰਦਾ ਨਾ।
ਇਹ ਮਿਸ਼ਨ ਅੱਠ ਸੌ ਕਰੋੜ ਹੈ ਕੀ ਹੈ ਵੈਸੇ?
ਇਹ ਅੱਠ ਸੌ ਕਰੋੜ ਆਬਾਦੀ ਹੈ ਨਾ ਦੁਨੀਆ ਦੀ, ਤੇ ਆਖਰੀ ਇਨਸਾਨ ਤੱਕ ਪਹੁੰਚਣਾ ਧਰਤੀ ਤੇ ਛੇ ਸਾਲਾਂ ਵਿੱਚ।
ਹੂੰ
ਅੱਜ ਮੈਂ ਪਿਛਲੇ ਪੰਜ ਮਹੀਨਾ ਤੋਂ ਪੱਛਮ ਉੱਤਰ, ਪੰਜ ਮਹੀਨੇ ਤੋਂ ਨਿਕਲਿਆ, ਪੱਛਮ ਉੱਤਰ, ਫਿਰ ਉਹਦੇ ਬਾਅਦ ਜਿਹੜਾ ਪੂਰਬ, ਹੁਣ ਇੱਥੇ ਪਹੁੰਚਿਆ ਹਾਂ।
ਹਰ ਜਗ੍ਹਾ ਟਰੈਵਲ ਕੀਤਾ ਤੁਸੀਂ,
ਹਾਂ, ਕੰਟੀਨਿਊ ਟਰੈਵਲ ਨਾਨ ਸਟਾਪ ਚੱਲ ਰਿਹਾ।
ਲੋਕ ਲਗਾਤਾਰ ਜੁੜ ਰਹੇ ਆ।
ਹਾਂ, ਲਗਾਤਾਰ ਜੁੜ ਰਹੇ ਨੇ। ਮੈਂ ਵਿੱਚ ਗਲੋਬਲ ਸਪਿਰਚੁਅਲ ਮਹੋਤਸਵ ਹੋਇਆ ਜਿਹੜਾ ਹੈਦਰਾਬਾਦ, ਸੌ ਦੇਸ਼ਾਂ ਤੋਂ ਆਏ ਸੀ ਸਪਿਰਚੁਅਲ ਮਾਸਟਰ ਤਿੰਨ ਸੌ।
ਹੂੰ
ਪਹਿਲੀ ਵਾਰ ਅਧਿਆਤਮ, ਅਧਿਆਤਮ ਹੈ ਨਹੀਂ ਜਿਹਨੇ ਸਾਰੇ ਧਰਮ ਸਮਾ ਜਾਂਦੇ ਨੇ।
ਜੀ
ਤੇ ਉੱਥੇ ਵੀ ਸਾਨੂੰ ਮੌਕਾ ਮਿਲਿਆ ਤੇ ਇਹ ਹੈ ਕਿ ਆਖਰੀ ਇਨਸਾਨ ਤੱਕ ਪਹੁੰਚੀਏ। ਅੱਜ ਨੌਜਵਾਨ ਇੰਨਾ ਦੁਖੀ ਹੈ, ਆਤਮ ਹੱਤਿਆ ਕਰ ਰਿਹਾ ਹੈ, ਉਹਨੂੰ ਇਹ ਪਤਾ ਹੀ ਨਹੀਂ ਹੈ ਸਰੀਰ ਰੱਬ ਦਾ ਹੈ।
ਹੂੰ ਹੂੰ
ਮੇਰਾ ਮੋਬਾਈਲ ਮੈਂ ਸੁੱਟਦਾ, ਕੌਣ ਪੁੱਛੇਗਾ? ਇਹਨੂੰ ਬਣਾਉਣ ਵਾਲਾ ਕਿੰਨਾ ਮੁੱਲ ਅਮੁੱਲੇ ਸਰੀਰ ਬਣਾਇਆ, ਇਹਨੂੰ ਮਾਰ ਕੇ ਕਿਹੜੀ ਸਾਨੂੰ ਕੁਰਸੀ ਮਿਲ ਜਾਣੀ ਹੈ, ਕਿਹੜੇ ਅਸੀਂ ਐਗਜ਼ਾਮ ਵਿੱਚ ਟਾਪਰ ਹੋ ਜਾਵਾਂਗੇ, ਕਿਹੜਾ ਸਾਨੂੰ ਪ੍ਰਿੰਸ ਜਾਂ ਪ੍ਰਿੰਸੈਸ ਮਿਲ ਜਾਏਗੀ।
ਹੂੰ
ਰਿਲੇਸ਼ਨ ਬ੍ਰੇਕ ਹੋਣਾ ਕਿ ਮਰਦੇ ਹੀ ਪਤਾ ਲੱਗੇ। ਗੁਰੂ ਸਾਹਿਬ ਨੇ ਕਹਿਣਾ, ਕੁੱਤਾ ਬਣ ਕੇ ਘਰ ਕੇ ਸਾਹਮਣੇ ਤੂੰ ਖੜਾ ਹੋਏਗਾ, ਕੌਆ ਬਣ ਕੇ ਗ੍ਰਿਲ ਤੇ ਖੜਾ ਹੋਏਗਾ, ਮਾਰ ਕਰ ਕਿਹੜਾ ਕੁਝ ਹੋਣਾ?
ਹੂੰ
ਤੇ ਅਗਿਆਨ ਹੈ ਨਾ, ਇਗਨੋਰੈਂਸ। ਇਹਦੇ ਲੱਖ ਚੌਰਾਸੀ ਦਾ ਪਤਾ ਲੱਗ ਜਾਏ ਤੇ ਕਿਉਂ ਆਪਣੇ ਨੂੰ ਮਾਰੇਗਾ?
ਹੂੰ
ਤੇ ਇਹ ਜੀਵਨ ਦਾ ਗਿਆਨ ਗੁਰੂ ਸਾਹਿਬ ਦਾ ਅੰਦਰ ਜਾਏ ਆਖਰੀ ਇਨਸਾਨ ਤੱਕ, ਇਹੋ ਸਾਡਾ ਪ੍ਰਯਾਸ ਹੈ। ਬਾਕੀ ਗੁਰੂ ਸਾਹਿਬ ਦੇਖਣਗੇ, ਅਸੀਂ ਸਰੀਰ ਦੇ ਨਾਲ ਕਿੱਥੇ ਤੱਕ ਪਹੁੰਚ ਸਕਦੇ। ਅੱਜ ਜਿੱਦਾਂ ਤੁਸੀਂ ਟਕਰਾ ਗਏ ਇੱਥੇ, ਤੇ ਕਿਸੇ ਦੇ ਕੋਲ ਜਾਏਗਾ, ਸਮਝੇਗਾ, ਰਮਜ ਖੁੱਲੇਗੀ ਤੇ ਰੱਬ ਤੋਂ ਨਾਲ ਅੱਗੇ ਵਧੇਗਾ।
ਹੂੰ ਹੂੰ ਮਾਸਟਰ ਜੀ, ਤੁਹਾਡਾ ਮੈਸੇਜ ਤਾਂ ਚਲੋ ਸੰਗਤ ਤੱਕ ਹੁਣ ਪਹੁੰਚ ਹੀ ਜਾਣਾ। ਧੰਨਵਾਦ ਸਾਡੇ ਨਾਲ ਤੁਸੀਂ ਇੰਨਾ ਸਮਾਂ ਦਿੱਤਾ ਸਾਨੂੰ। ਸੋ ਇਹ ਸਨ ਮਾਸਟਰ ਜੀ ਤੋਂ ਜਿਨ੍ਹਾਂ ਨੇ ਅਹ, ਆਪਣੇ ਅਨਮੋਲ ਵਚਨ ਜਿਹੜੇ ਆ ਸੰਗਤ ਦੇ ਨਾਲ ਜਿਹੜੇ ਉਹ ਸਾਂਝੇ ਕੀਤੇ ਆ, ਕਿਉਂਕਿ ਬੜਾ ਹੀ ਇੱਕ ਅਨਮੋਲ ਜਿਹੀ ਗੱਲ ਇਹਨਾਂ ਨੇ ਕਹੀ ਹੈ ਕਿ ਜ਼ਿੰਦਗੀ ਬੜੀ ਕੀਮਤੀ ਹੈ, ਇਹ ਦੁਬਾਰਾ ਨਹੀਂ ਮਿਲਦੀ। ਇਸ ਲਈ ਸਾਨੂੰ ਪਰਮਾਤਮਾ ਦੇ ਲੜ ਲੱਗਣਾ ਚਾਹੀਦਾ ਹੈ ਔਰ ਉਹਨਾਂ ਦਾ ਹਰ ਵਕਤ ਜਿਹੜਾ ਸਿਮਰਨ ਕਰਨਾ ਚਾਹੀਦਾ ਹੈ, ਤਾਂ ਜੋ ਅਸੀਂ ਆਪਣੀ ਇਸ ਜ਼ਿੰਦਗੀ ਨੂੰ ਉਸ ਪਰਮਾਤਮਾ ਦੇ ਲੜ ਲਾ ਕੇ ਡਿਪਰੈਸ਼ਨ ਵਰਗੀਆਂ ਬਿਮਾਰੀਆਂ ਤੋਂ ਬਚੀਏ ਔਰ ਗੁਰੂ ਦੇ ਲੜ ਲੱਗੀਏ। ਕੈਮਰਾ ਪਰਸਨ ਸੁਰਿੰਦਰ ਸਿੰਘ ਦੇ ਨਾਲ ਚੰਦਰ ਮੜੀਆ, live Punjabi TV, Sultanpur Lodhi.
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.